ਮਾਮੀ ਹੋ ਗਈ ਤਿਆਰ?
ਹੂੰ, ਬਾਹਲਿਆ ਸਿਰ ਵਾਹੁੰਦੀ ਸੀਗੀ।
ਕਿੱਥੇ ਜਾਓਗੇ?
ਕਿੱਥੇ ਜਾਣਾ, ਘਰੀ ਆਂਗੇ, ਸਿਰ ਨਹੀਂ ਵਾਹੁਣਾ ਹੁਣ ਜੇ ਨਹੀਂ ਜਾਣਾ ਕਿਤੇ। ਕੀ ਗੱਲ ਐ ਮੂੰਹ ਬਣਾਇਆ ਤੈਂ?
ਸਾਰੀ ਰਾਤ ਮੈਂ ਸੁੱਤੀ ਨਹੀਂ, ਨੀਂਦ ਨਹੀਂ ਆਈ ਮੈਨੂੰ।
ਫੇਰ ਕੀ ਹੋ ਗਿਆ? ਨਹੀਂ ਕਿਸੇ ਦਿਨ ਨੀਂਦ ਆਉਂਦੀ, ਕੋਈ ਗੱਲ ਨਹੀਂ।
ਅੱਗੇ ਤਾਂ ਕਹਿੰਦੇ ਹੁੰਦੇ ਸੀ ਵੀ ਕਾਹਤੋਂ ਨਹੀਂ ਸੌਂਦੀ, ਉੱਠ ਕੇ ਬਹਿ ਜਾਂਦੇ ਸੀ। ਸਾਰੀ ਰਾਤ ਮੈਂ ਪਾਸੇ ਮਾਰਦੀ ਰਹੀ ਆ, ਇੱਕ ਵਾਰੀ ਵੀ ਨਹੀਂ ਦੇਖਿਆ।
ਉਹ ਹੈ ਨਾ, ਵਿਆਹ ਦੀ ਖੁਸ਼ੀ ਕਰਕੇ ਨੀਂਦ ਨਹੀਂ ਆ ਰਹੀ।
ਵਿਆਹ ਵੀ ਤਾਂ ਨਹੀਂ ਮੈਂ ਕਰਾਉਂਦੀ, ਭੁੱਲ ਜਾਓ ਤੁਸੀਂ, ਵਿਆਹ ਨਹੀਂ ਕਰਾਉਂਦੀ ਮੈਂ।
ਵਿਆਹ ਤਾਂ ਕਰਾਏਂਗੀ।
ਕੋਈ ਨਾ।
ਐਂ ਕਰਾਏਂਗੀ, ਤੂੰ ਟੈਨਸ਼ਨ ਨਾ ਲੈ।
ਮਾਮੀ, ਮੈਨੂੰ ਨਾ ਧੱਕਾ ਨਾ ਕਰੋ, ਮੈਂ ਉਰੇ ਕੁਛ ਖਾ ਕੇ ਮਰ ਜੂ, ਫੇਰ ਨਾ ਕਿਹੋ ਕੁਛ।
ਕੀ ਖਾ ਕੇ ਮਰੇਂਗੀ? ਸੋਚ ਨਹੀਂ ਸਕਦੀ ਤੇਰੇ ਬਾਰੇ ਮੈਂ ਕੁਛ?
ਨਹੀਂ ਸੋਚ ਸਕਦੇ।
ਕਾਹ ਤੋਂ ਨਹੀਂ ਸੋਚ ਸਕਦੀ? ਤੇਰੀ ਮਾਮੀ ਆ, ਹੱਕ ਆ ਮੇਰਾ।
ਮੇਰੇ ਘਰ ਵਾਲਾ ਜਿਉਂਦਾ ਜਾਗਦਾ, ਮਰਿਆ ਨਹੀਂ ਹੈਗਾ ਉਹ।
ਬਹੁਤ ਸਾਲ ਹੋ ਗਏ ਜਿਉਂਦੇ ਨੂੰ ਤਾਂ ਉਹਨੂੰ।
ਕੋਈ ਨਾ, ਇੱਕ
ਪਰ ਮਰਿਆ ਬਰਾਬਰ ਹੋਇਆ ਪਿਆ।
ਆਪੇ ਠੀਕ ਹੋ ਕੇ ਆ ਜੂ ਮਾਮੀ ਇੱਕ ਦਿਨ, ਐ ਥੋੜੀ ਵੀ ਹੁਣ ਮੈਂ ਵਿਆਹ ਕਰਾਣਾ ਹੋਰ।
ਉਹ ਕੋਈ ਨਾ, ਉਹ ਤਾਂ ਮੇਰੀ ਸਿਰਦਰਦੀ ਆ, ਤੇਰੀ ਸਿਰਦਰਦੀ ਨਹੀਂ ਹੈਗੀ। ਤੇਰੇ ਕਹਿਣ ਨਾਲ ਤਾਂ ਬਹੁਤ ਕੁਝ ਹੋ ਲਿਆ। ਨਾਲੇ ਜਿਹੜਾ ਅਮਨ ਕੌਰ ਕਰ ਰਹੀ ਹੈ ਨਾ, ਉਹ ਚੰਗਾ ਹੀ ਕਰ ਰਹੀ ਆ, ਮਾੜਾ ਨਹੀਂ ਕਰ ਰਹੀ।
ਤੁਹਾਨੂੰ ਤਾਂ ਆਪੇ ਆ। ਆਪੇ ਲੱਗਣਾ ਚੰਗਾ ਕਿ ਕਿਤੇ ਅਮਨ ਕੌਰ ਤੁਹਾਨੂੰ ਘਰੋਂ ਨਾ ਕੱਢ ਦੇ, ਤਾਂ ਤੁਸੀਂ ਹੁਣ ਆਏ ਉਹਦੇ ਨਾਲ ਮਿੱਠੇ ਪਿਆਰੇ ਹੋ ਗਏ।
ਅੱਛਾ, ਇਹ ਨਾ ਕਹਿ ਤੂੰ ਵੀ ਮੈਨੂੰ ਘਰੋਂ ਕੱਢਣ ਦੀ ਗੱਲਾਂ ਕਰੂਗੀ, ਉਹ ਜਮਾ ਨਹੀਂ ਕਰਦੀ। ਜਦੋਂ ਇੰਨੇ ਚਿਰ ਹੋ ਗਿਆ ਮੈਨੂੰ ਰਹਿੰਦੀ ਨੂੰ ਨਾ, ਹੋਰ ਵੀ ਰਹੂੰਗੀ ਇੱਥੇ।
ਰਹੀ ਚੱਲੋ, ਪਰ ਮੇਰਾ ਵਿਆਹ ਕਰਕੇ ਨਹੀਂ ਮੈਂ ਰਹਿਣ ਦਿੰਦੀ। ਮੈਂ ਨਹੀਂ ਕਰਾਉਣਾ ਵਿਆਹ, ਤੁਹਾਨੂੰ ਮੈਂ ਅੱਜ ਕਹਿਤਾ, ਕੱਲ ਨੂੰ ਵੀ ਇਹੀ ਗੱਲ ਹੋਊਗੀ।
ਕੋਈ ਨਹੀਂ, ਉਹ ਤਾਂ ਸਮਾਂ ਦੱਸੂਗਾ।
ਦੱਸੀ ਜਾਵੇ ਸਮਾਂ, ਜਿਹੜਾ ਕੁਝ ਦੱਸਣਾ ਸਮਾਂ ਹੀ ਨਹੀਂ।
ਹਾਂ। ਕੋਈ ਗੱਲ ਨਹੀਂ, ਮੈਂ ਆਪਣੇ ਆਪ ਦੇਖ ਲਾਂਗੀ। ਤੂੰ ਮੇਰਾ ਦਿਮਾਗ ਨਾ ਖਾ, ਜਾ ਕੇ ਚਾਹ ਦੀ ਘੁੱਟ ਬਣਾ ਲੈ।
ਪਾਣੀ ਦਾ ਫੋਨ ਆ ਗਿਆ ਸੀ?
ਹਾਂ, ਆਇਆ ਸੀ, ਮਾਰੀਆਂ ਨੇ ਗੱਲਾਂ ਮੈਂ ਤਾਂ। ਤੈਂ ਕਰ ਲਈ ਗੱਲ?
ਨਾ।
ਹੂੰ, ਤੂੰ ਵੀ ਗੱਲ ਕਰ ਲਾਂਦੀ ਮਾੜੀ ਮੋਟੀ।
ਕੋਈ ਨਾ, ਮੈਂ ਜੋਤੀ ਨਾਲ ਵੀ ਗੱਲ ਕਰੂੰਗੀ।
ਆਹੋ, ਉਹਨਾਂ ਨੂੰ ਫੋਨ ਲਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਲੈ ਦੋਵਾਂ ਭੂਆ ਭਤੀਜੀ ਦਾ, ਤੇਰਾ ਹੱਕ ਬਣਦਾ ਗਾ।
ਚੰਗਾ।
ਆਹੋ, ਜਾਂ ਕਰ ਲੈ ਗੱਲ ਜਾ ਕੇ ਫੋਨ ਤੇ।
ਕਰ ਲੂੰ ਗੱਲ ਮਾਮੀ, ਪਰ ਆਹ ਵਿਆਹ ਜਾਂ ਕੈਂਸਲ ਕਰ ਦੋ, ਐਵੇਂ ਮੇਰਾ ਦਿਮਾਗ ਖਰਾਬ ਹੁੰਦਾ ਏ।
ਵਿਆਹ ਤਾਂ ਕੈਂਸਲ ਪੁੱਤ ਹੁੰਦਾ ਨਹੀਂ, ਦੇਖ ਚਾਹੇ ਰੋ ਚਾਹੇ ਪਿੱਟ, ਵਿਆਹ ਤਾਂ ਤੇਰਾ ਹੋ ਕੇ ਰਹੂਗਾ।
ਕੋਈ ਨਾ।
ਹਾਂ।
ਕਰ ਦੋ ਵਿਆਹ, ਮੈਂ ਵੀ ਅਗਲੇ ਨਾਲ ਨਾ ਖੁਸ਼ ਰਹਾਂ ਨਾ ਅਗਲੇ ਨੂੰ ਰਹਿਣ ਦੇਵਾਂ, ਮੇਰਾ ਉਹਦੇ ਨਾਲ ਕੋਈ ਲਿੰਕ ਨਹੀਂ।
ਕੋਈ ਨਹੀਂ, ਉਹ ਤਾਂ ਆਪਣੇ ਆਪ ਲਿੰਕ ਬਣ ਜਾਂਦੇ ਹੁੰਦੇ ਨੇ।
ਕੋਈ ਨਾ।
ਹਾਂ, ਟੈਨਸ਼ਨ ਨਾ ਲੈ।
ਹੋਰ ਹੀ ਹੋਣੇ ਜਿਨ੍ਹਾਂ ਦੇ ਬਣਦੇ ਹੋਣੇ ਲਿੰਕ।
ਫਿਰ ਤਾਂ ਤੇਰੀਆਂ ਅੜੀਆਂ ਚੱਲਣਗੀਆਂ। ਕੋਈ ਨਾ ਰੀਤ, ਮੈਂ ਵੀ ਤੇਰੀ ਮਾਮੀ ਆ, ਟੈਨਸ਼ਨ ਨਾ ਲੈ।
ਹੈਲੋ।
ਹੈਲੋ।
ਕਿਵੇਂ ਜੋਤੀ?
ਠੀਕ ਆ ਭਾਬੀ, ਤੁਸੀਂ ਦੱਸੋ?
ਵਧੀਆ ਵਧੀਆ। ਹੋਰ ਬਾਣੀ ਕਿਵੇਂ ਆ?
ਬਾਣੀ ਵਧੀਆ ਭਾਬੀ, ਖੇਡੀ ਜਾਂਦੀ ਹੈ।
ਦਿਲ ਲੱਗ ਗਿਆ?
ਦਿਲ ਤਾਂ ਲਾਉਣਾ ਹੀ ਸੀਗਾ ਭਾਬੀ, ਕੀ ਕਰਦੀ, ਪਹਿਲਾਂ ਕਿੰਨਾ ਟਾਈਮ ਕਮਰੇ 'ਚ ਬੰਦ ਰਹੀ ਸੀ ਤੇ ਹੁਣ ਇੱਥੇ।
ਚੱਲ ਕੋਈ ਨਾ ਜੋਤੀ, ਦਿਨ ਹੁੰਦੇ ਨੇ ਚੰਗੇ ਮਾੜੇ, ਆਪੇ ਨਿਕਲ ਜਾਣਗੇ। ਹੋਰ ਕੀ ਕਰੀਏ?
ਚੰਗੇ ਤਾਂ ਭਾਬੀ ਦਿਨ ਆਏ ਨਹੀਂ ਹੈਗੇ ਅੱਜ ਤੱਕ, ਮਾੜੇ ਹੀ ਨੇ, ਉਹ ਲੰਘੀ ਜਾਂਦੇ ਆ ਬਸ।
ਕੋਈ ਨਾ, ਇੱਕ ਦਿਨ ਚੰਗੇ ਦਿਨ ਵੀ ਆਉਣਗੇ। ਮਾਮੀ ਦੀ ਭੈਣ ਤਾਂ ਠੀਕ ਰਹਿੰਦੀ ਹੋਊ?
ਵਧੀਆ ਰਹਿੰਦੇ ਆ ਭਾਬੀ।
ਅੱਛਾ, ਬਾਹਲਾ ਕੰਮ ਕੁੰਮ ਨਾ ਕਰਿਆ ਕਰ ਹਜੇ।
ਨਹੀਂ ਨਹੀਂ, ਕੋਈ ਨਹੀਂ। ਹੋਰ ਮੰਮੀ ਕਿਵੇਂ ਆ?
ਠੀਕ ਆ। ਮੰਮੀ ਦੀ ਯਾਦ ਆਉਂਦੀ ਆ?
ਨਹੀਂ ਨਹੀਂ, ਯਾਦ ਤਾਂ ਕਾਹਨੂੰ ਆਉਂਦੀ ਆ।
ਹਾਂ।
ਬਸ ਡਰ ਲੱਗਦਾ ਵੀ ਕਿਤੇ ਉਹ ਵੀ ਇੱਥੇ ਨਾ ਆ ਜਾਣ ਹੁਣ।
ਲੈ, ਪਾਗਲ ਹੋਈ ਆ, ਉਹ ਕਿਵੇਂ ਉਰੇ ਆ ਜੂਗੀ? ਉਹਨੂੰ ਕਿਹੜਾ ਪਤਾ ਹੈ।
ਲੱਗ ਜੂ ਭਾਬੀ, ਕੋਈ ਨਹੀਂ, ਥੋੜਾ ਟਾਈਮ ਹੀ ਆ।
ਚੱਲ ਚੰਗਾ, ਐ ਨਾ ਕਿਹਾ ਕਰ, ਕਈ ਵਾਰੀ ਬੰਦੇ ਦੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ, ਗੱਲ ਸੱਚ ਹੋ ਜਾਂਦੀ ਆ।
ਕਿਹੜੀ ਸਰਸਵਤੀ ਭਾਬੀ? ਕੋਈ ਸਰਸਵਤੀ ਨਹੀਂ ਹੈਗੀ ਹੁਣ ਤਾਂ। ਹੁਣ ਤਾਂ ਬਸ ਆਪਦੇ ਕਰਮਾਂ ਨੂੰ ਰੋਂਦੇ ਆ ਬਹਿ ਕੇ ਵੀ ਆ।
ਸਾਰਾ ਦਿਨ ਨਾ ਰੋਣਾ ਚੰਗਾ ਨਹੀਂ ਹੁੰਦਾ ਜੋਤੀ, ਹੱਸ ਕੇ ਗੱਲ ਕਰ ਲਿਆ ਕਰ ਕਿਸੇ ਟਾਈਮ। ਚੱਲ ਐਂ ਦੱਸ, ਬਾਣੀ ਭੱਜੀ ਫਿਰਦੀ ਆ?
ਹਾਂ ਭਾਬੀ, ਵਧੀਆ, ਹੁਣ ਤਾਂ ਤੁਰਨ ਲੱਗ ਗਈ।
ਰੋਟੀ ਰੋਟੀ ਖਾ ਲੈਂਦੀ ਆ?
ਹਾਂ ਭਾਬੀ, ਵਧੀਆ ਖਾ ਲੈਂਦੀ ਆ ਰੋਟੀ ਰੂਟੀ ਤਾਂ ਹੁਣ।
ਹੂੰ, ਚੱਲ ਐਂ ਪਲ ਜੂ ਵਿਚਾਰੀ ਰੋਲ ਖੋਲ ਕੇ, ਹਨਾ।
ਹੂੰ।
ਤੇ
ਇਹਦੇ ਵੀ ਵਿਚਾਰੇ ਦੇ ਕਰਮਾਂ 'ਚ ਧੱਕੇ ਨੇ ਮੇਰੇ ਵਾਂਗੂ, ਜਿਵੇਂ ਮੈਂ ਖਾਈ ਜਾਂਦੀ ਹਾਂ। ਨਾ ਤਾਂ ਇਹਨੂੰ ਪਿਓ ਦਾ ਪਿਆਰ ਮਿਲਿਆ ਤੇ ਨਾ ਹੀ ਮਾਂ ਦਾ।
ਸਹੀ ਗੱਲ ਆ, ਇਹ ਤਾਂ ਮਾਂ ਪਿਓ ਹੁੰਦੇ ਸੁੰਦੇ ਵੀ ਮਰਿਆ ਵਰਗੇ ਨੇ।
ਸਹੀ ਗੱਲ ਆ, ਜਿਵੇਂ ਮੇਰੇ ਨੇ।
ਚੱਲ ਕੋਈ ਨਾ ਜੋਤੀ, ਤੁਹਾਡੀ ਭੂਆ ਭਤੀਜੀ ਦੀ ਕਿਸਮਤ ਹੀ ਮਾੜੀ ਆ, ਐਂ ਲਾ ਲਓ।
ਹੂੰ, ਸਹੀ ਗੱਲ ਆ ਭਾਬੀ ਤੁਹਾਡੀ।
ਤੇ ਤੈਨੂੰ ਪਤਾ ਵੀ ਆਪਣੇ ਘਰੇ ਕੀ ਚੱਲਦਾ ਏ? ਮਾਮੀ ਨਾਲ ਗੱਲ ਹੋਈ ਸੀ ਤੇਰੀ?
ਲੈ ਭਾਬੀ, ਨਾ, ਮੈਨੂੰ ਤਾਂ ਕੁਛ ਵੀ ਨਹੀਂ ਦੱਸਿਆ। ਕੀ ਗੱਲ ਹੋ ਗਈ ਭਾਬੀ?
ਗੱਲ ਕੀ ਹੋਣੀ ਆ, ਮਾਮੀ ਤੇ ਮੰਮੀ ਨੇ ਦੋਹਾਂ ਨੇ ਏਕਾ ਕਰਿਆ ਹੈ।
ਏਕਾ ਕਰਿਆ ਹੋਇਆ?
ਹੂੰ।
ਕਿਵੇਂ?
ਪਤਾ ਨਹੀਂ ਮਾਮੀ ਨੂੰ ਕੀ ਹੋ ਗਿਆ, ਮਗਰ ਲੱਗੀ ਫਿਰਦੀ ਆ ਮੰਮੀ ਦੇ। ਮੰਮੀ ਕਹਿੰਦੀ ਵੀ ਸਾਰੀ ਜ਼ਿੰਦਗੀ ਰਿੱਧੀ ਐ ਕਿਵੇਂ ਨਿਕਲੂਗੀ, ਵੀ ਮੈਂ ਇਹਦਾ ਵਿਆਹ ਕਰਨਾ। ਸੋਚ ਕੇ ਦੇਖ ਵੀ ਜਿਹੜੀ ਔਰਤ ਇੱਕ ਮੇਰਾ ਹਮੇਸ਼ਾ ਬੁਰਾ ਹੀ ਚਾਹੁੰਦੀ ਆ, ਉਹ ਜਨਾਨੀ ਮੇਰਾ ਚੰਗਾ ਕਾਹਤੋਂ ਕਰਨ ਲੱਗੀ? ਹੁਣ ਉਹਨੂੰ ਮੇਰਾ ਵਿਆਹ ਯਾਦ ਆ ਗਿਆ, ਸਾਰੀ ਮੇਰੀ ਜ਼ਿੰਦਗੀ ਖਰਾਬ ਕਰਤੀ।
ਉਹੀ ਗੱਲ ਵੀ ਸਾਰੀ ਜਵਾਨੀ ਰੋਲ ਕੇ ਬੁਢੇਪੇ ਵੇਲੇ ਬੰਦਾ ਵਿਆਹ ਕੇ ਤੋਰ ਦੋ।
ਉਹੀ ਤਾਂ ਗੱਲ ਆ ਫਿਰ ਭਾਬੀ, ਸੌਦਾ ਹੁਣ ਤੁਹਾਡਾ ਕਰਨਾ ਹੋਊਗਾ, ਪਹਿਲਾਂ ਸਾਡੇ ਕਰਤੇ।
ਇਹ ਤਾਂ ਨਹੀਂ ਮੈਨੂੰ ਪਤਾ ਜੋਤੀ ਵੀ ਸੌਦਾ ਹੈ ਕਿ ਕੀ ਆ, ਪਰ ਗੱਲ ਤਾਂ ਐ ਆ ਨਾ ਵੀ ਮੇਰੀ ਮਾਮੀ ਕਾਹਤੋਂ ਰਲ ਪਈ, ਉਹ ਕਿ ਮੇਰੀ ਮੰਮੀ ਨਾਲ ਰਲਦੀ ਆ?
ਕੋਈ ਲਾਲਚ ਦਿੱਤਾ ਹੋਊਗਾ ਮੰਮੀ ਨੇ ਤਾਂ ਕਰਕੇ।
ਤੈਨੂੰ ਲੱਗਦਾ ਵੀ ਮੰਮੀ ਲਾਲਚ ਤੇ ਲੱਗ ਜੂ, ਆਹ ਮਾਮੀ ਲਾਲਚ ਤੇ ਲੱਗ ਜੂ? ਮਾਮੀ ਨੇ ਕਦੇ ਗੱਲ ਸੁਣੀ ਹੈ? ਪਤਾ ਨਹੀਂ ਇਹ ਜਿਹਾ ਕੀ ਘੋਲ ਕੇ ਪਿਆਇਆ ਮੇਰੀ ਮਾਮੀ ਨੂੰ, ਬਸ ਐਂ ਕਹੀ ਜਾਂਦੀ ਆ। ਕਿੱਥੇ ਸੀ ਜੋਤੀ ਮੈਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜੋਤੀ, ਆ ਮੰਮੀ ਨੇ ਮੇਰੀ ਮਾਮੀ ਨੂੰ ਕੀ ਘੋਲ ਕੇ ਪਿਆਇਆ? ਸਾਰੀ ਗੱਲ ਹੀ ਮੰਮੀ ਵੱਲ ਦੀ ਕਰਦੀ ਆ ਮਾਮੀ ਦਾ।
ਕੀ ਪਤਾ ਭਾਬੀ ਕੀ ਲਾਲਚ ਦਿੱਤਾ ਹੋਊਗਾ।
ਲੈ
ਨਾਲੇ ਤੁਹਾਨੂੰ ਨਹੀਂ ਕੁਛ ਪਤਾ ਲੱਗਦਾ, ਤੁਸੀਂ ਤਾਂ ਫਿਰ ਵੀ ਘਰੇ ਰਹਿੰਦੇ ਹੋ।
ਯਾਰ, ਐਡੀ ਜ਼ਿੰਦਗੀ ਇੱਥੇ ਕੱਢਤੀ ਮਾਮੀ ਨੇ, ਹਜੇ ਉਹ ਉਹਦੀ ਲਾਲਚ 'ਚ ਥੋੜੀ ਆਊਗੀ।
ਕੋਈ ਪਤਾ ਹੀ ਨਹੀਂ ਹੁੰਦਾ ਭਾਬੀ।
ਪਤਾ ਨਹੀਂ ਜੋਤੀ ਮੈਨੂੰ ਤਾਂ ਆਪ, ਮੈਂ ਤਾਂ ਹੁਣ ਵੀ ਕਹਿ ਕੇ ਆਈ ਆ।
ਅੱਜ ਕੱਲ੍ਹ ਦੇ ਤਾਂ ਮਾਂ ਪਿਓ ਨਹੀਂ ਮੰਨਦੇ ਹੈਗੇ, ਇਹ ਤਾਂ ਫਿਰ ਵੀ ਤੁਹਾਡੀ ਮਾਮੀ ਹੈ।
ਉਹ ਤਾਂ ਮੈਂ ਮੰਨਦੀ ਆ, ਮੈਂ ਹੁਣ ਵੀ ਆਹੀ ਗੱਲ ਕਹਿ ਕੇ ਆਈ ਆ ਉਹਨੂੰ ਵੀ ਬਈ ਮੈਂ ਵਿਆਹ ਨਹੀਂ ਕਰਾਉਣਾ, ਪਰ ਉਹਨਾਂ ਨੇ ਤਾਂ ਦੋਹੇ ਜਣੇ ਨੇ ਇੱਕੋ ਹੀ ਰੱਟ ਲਾਈ ਹੋਈ ਆ ਵੀ ਤੇਰਾ ਵਿਆਹ ਕਰਨਾ ਅਸੀਂ।
ਨਾਲੇ ਤੁਹਾਡਾ ਵਿਆਹ ਕਰਕੇ ਕੀ ਕਰ ਲੈਣਗੇ ਇਹ?
ਕੀ ਪਤਾ
ਨਹੀਂ ਅਗਲਾ ਬੇਗਾਨਾ ਪੁੱਤ, ਨਹੀਂ ਅਗਲਾ ਬੇਗਾਨਾ ਪੁੱਤ ਤੁਹਾਡੀ ਜਵਾਕੜੀ ਨੂੰ ਸਾਂਭ ਲੂਗਾ?
ਕਿਹੜੀ ਕਮੀ ਪੂਰੀ ਕਰਨੀ ਇਹਨਾਂ ਨੇ।
ਜਮਾਂ ਨਹੀਂ ਕੋਈ ਸਾਂਭਦਾ।
ਕੋਈ ਨਾ ਕੋਈ ਜਵਾਕੜੀ ਨੂੰ ਸਾਂਭੇ, ਨਾ ਹੀ ਮੈਨੂੰ ਸਾਂਭੇ ਤੇ ਨਾ ਹੀ ਆ ਇਹਨਾਂ ਦੋ ਬੁੜੀਆਂ ਨੂੰ ਸਾਂਭੇ। ਅਗਲੇ ਨੇ ਕਹਿਣਾ ਵੀ ਇਹਨਾਂ ਦੇ ਚਾਰ ਚਾਰ ਜੀ ਨੇ, ਬਈ ਕੋਈ ਨੌਕਰ ਥੋੜੀ ਸਾਂਭੂਗਾ। ਅਗਲੇ ਤੋਂ ਆਪਦਾ ਪਰਿਵਾਰ ਮਸਾਂ ਸਾਂਭਿਆ ਜਾਂਦਾ। ਚੱਲ ਹੋਇਆ ਮੈਂ ਮੰਨਿਆ, ਜੇ ਮੇਰੀ ਮਾਂ ਹੁੰਦੀ ਤਾਂ ਸਾਂਭ ਵੀ ਲੈਂਦਾ ਕੋਈ। ਆ ਹੁਣ ਸੱਸ ਨੂੰ ਤੇ ਮੇਰੀ ਮਾਮੀ ਨੂੰ ਥੋੜੀ ਸਾਂਭੂ ਕੋਈ, ਦੱਸ।
ਉਹੀ ਤਾਂ ਗੱਲ ਆ। ਉਹੀ ਤਾਂ ਗੱਲ ਆ ਭਾਬੀ, ਦੁਨੀਆ ਨਾ ਬਹੁਤ ਚਲਾਕ ਆ, ਐਵੇਂ ਹੀ ਲੱਗਦੀਆਂ ਨੇ ਭੋਲੀਆਂ ਜਿਹੀਆਂ, ਕੋਈ ਭੋਲੀਆਂ ਭੋਲੀਆਂ ਨਹੀਂ ਹੈਗਾ ਇੱਥੇ, ਕੋਈ ਨਹੀਂ ਹੈਗਾ ਅੱਜ ਕੱਲ੍ਹ ਕਿਸੇ ਦਾ।
ਮੇਰਾ ਤਾਂ ਦਿਮਾਗ ਖਰਾਬ ਹੋਈ ਜਾਂਦਾ ਜੋਤੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਕੀ ਨਾ ਕਰਾਂ।
ਕੋਈ ਨਹੀਂ ਭਾਬੀ, ਟੈਨਸ਼ਨ ਨਾ ਲੈ, ਨਾਲੇ ਐਂ ਕਿਹੜਾ ਤੁਹਾਡਾ ਧੱਕੇ ਨਾਲ ਵਿਆਹ ਕਰ ਦੇਣਗੇ ਇਹ। ਤੁਸੀਂ ਬਸ।
ਜਿਹੜੇ ਹਿਸਾਬ ਨਾਲ ਇਹ ਤਿਆਰੀਆਂ ਕਰਦੀਆਂ ਫਿਰਦੀਆਂ ਨਾ, ਐਂ ਲੱਗਦਾ ਵੀ ਇਹ ਮੇਰਾ ਧੱਕੇ ਨਾਲ ਹੀ ਵਿਆਹ ਕਰਨਗੀਆਂ।
ਨਹੀਂ ਕਰ ਸਕਦੇ ਆ ਭਾਬੀ, ਐਵੇਂ ਤੁਹਾਨੂੰ ਵਹਿਮ ਹੈ।
ਚੱਲ ਕੋਈ ਨਾ, ਚੰਗਾ ਜੋਤੀ, ਧਿਆਨ ਰੱਖੀ ਤੇਰਾ ਤੇ ਬਾਣੀ ਦਾ। ਮੈਂ ਕੰਮ ਧੰਦਾ ਨਿਬੇੜ ਲਾਂ ਯਾਰ।
ਹਾਂ। ਠੀਕ ਆ ਭਾਬੀ, ਚੰਗਾ।
ਓਕੇ, ਚੱਲ ਠੀਕ ਆ।
ਅੱਛਾ, ਫੋਨ ਤੇ ਕਿਹਦੇ ਨਾਲ ਲੱਗੀ ਸੀ?
ਕਿਸੇ ਨਾਲ ਨਹੀਂ ਮੰਮੀ, ਉਹ ਤਾਂ ਮੇਰੇ ਮਾਮੇ ਦਾ ਫੋਨ ਸੀਗਾ, ਮਾਮੀ ਨਾਲ ਗੱਲ ਕਰਵਾ ਕੇ ਆਉਣੀ ਆ।
ਪਾਗਲ ਨਾ ਬਣਾ ਤੂੰ ਮੈਨੂੰ, ਮੈਨੂੰ ਸਭ ਸੁਣ ਰਿਹਾ ਸੀ। ਤੈਨੂੰ ਕੀ ਲੱਗਦਾ ਕਿ ਮੈਨੂੰ ਪਤਾ ਨਹੀਂ ਲੱਗਦਾ ਕੁਝ?
ਲੈ ਮੰਮੀ, ਮੈਂ ਕੀ ਇਹੋ ਜਿਹਾ ਕਰਿਆ? ਸੱਚੀ ਮੇਰੇ ਮਾਮੇ ਦਾ ਫੋਨ ਸੀਗਾ ਉਹ।
ਅੱਛਾ, ਗੱਲਾਂ ਤੂੰ ਜੋਤੀ ਤੇ ਬਾਣੀ ਦੀਆਂ ਕਰ ਰਹੀ ਸੀ, ਕਹਿ ਰਹੀ ਆ ਵੀ ਮੇਰੀ ਮਾਮੀ ਨੂੰ ਫੋਨ ਤੇ ਗੱਲ ਕਰਾਉਣ ਚੱਲੀ ਆ।
ਅੱਛਾ, ਉਹ ਤਾਂ ਮੈਂ ਇਹ ਕਹਿੰਦੀ ਸੀ ਮਾਮੇ ਨੂੰ ਵੀ ਜੋਤੀ ਤੇ ਬਾਣੀ ਦੀ ਤਾਂ ਨਾ ਕਿਸਮਤ ਹੀ ਮਾੜੀ ਆ।
ਕਿਸਮਤ ਨਾ ਤੇਰੀ ਵੀ ਮਾੜੀ ਹੋਊਗੀ ਹੁਣ।
ਕੀ ਮਤਲਬ ਮੰਮੀ ਤੁਸੀਂ?
ਮੈਂ ਤੈਨੂੰ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਜੋਤੀ ਦੱਸ ਦੋ ਕਿੱਥੇ ਆ ਤੇ ਪਤਾ ਮੈਂ ਲਗਾ ਲੂੰਗੀ, ਠੀਕ ਆ ਨਾ? ਤੂੰ ਨਹੀਂ ਦੱਸਿਆ। ਕਿਹਦਾ ਫੋਨ ਆਈ ਜਾਂਦਾ ਤੈਨੂੰ?
ਕਿਸੇ ਦੇ ਨਹੀਂ, ਮਾਮੀ ਹੈ ਤਾਂ, ਮਾਮੀ ਦੀ ਭੈਣ।
ਤੇ ਜੋਤੀ ਬਾਣੀ ਕੋਲੇ ਆ।
ਤੁਹਾਨੂੰ ਕੌਣ ਕਹਿੰਦਾ? ਨਾ ਮੰਮੀ, ਜੋਤੀ ਬਾਣੀ ਕੋਲੇ ਕਿੱਥੇ ਆ?
ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲੀਆਂ।
ਨਾਲੇ ਬਾਣੀ ਤਾਂ ਹੈ ਹੀ ਨਹੀਂ ਉਰੇ, ਉਹ ਤਾਂ ਬਾਹਰ ਘੁੰਮਣ ਗਏ ਹੋਏ ਨੇ।
ਅੱਛਾ, ਇਹ ਪਾਗਲ ਕਿਸੇ ਹੋਰ ਨੂੰ ਬਣਾਈ ਜਾ ਕੇ ਤੂੰ, ਠੀਕ ਹੈ ਨਾ?
ਹੂੰ।
ਮੈਂ ਤੈਨੂੰ ਕਿਹਾ ਸੀ ਵੀ ਆਪਦੇ ਮੂੰਹ ਨਾਲ ਦੱਸ ਦੇ, ਮੈਨੂੰ ਪੱਕਾ ਪਤਾ ਸੀ ਵੀ ਜੋਤੀ ਨੂੰ ਤੈਂ ਹੀ ਲੈ ਕੇ ਗਈ ਆ।
ਮੈਂ ਤਾਂ ਉਹਨੂੰ ਕਿਤੇ ਨਹੀਂ ਲੈ ਕੇ ਗਈ ਹੈਗੀ।
ਕੋਈ ਨਾ, ਹੁਣ ਪਹਿਲਾਂ ਨਾ ਮੈਨੂੰ ਜੋਤੀ ਨੂੰ ਲਿਆਉਣ ਦੇ, ਉਦੋਂ ਬਾਅਦ ਤੇਰਾ ਹੱਲ ਕਰੂੰ। ਤੂੰ ਸੋਚ ਲੈ ਹੁਣ ਤੇਰਾ ਬਣੂਗਾ ਕੀ।
ਮੰਮੀ, ਜੋਤੀ ਨੂੰ ਤੁਸੀਂ ਕਿੱਥੇ ਲੈ ਕੇ ਆਉਂਗੇ?
ਮੈਨੂੰ ਪਤਾ ਤੂੰ ਕੀ ਮੈਨੂੰ ਪਾਗਲ ਬਣਾ ਰਹੀ ਆ। ਤੇਰੀਆਂ ਗੱਲਾਂ ਤਾਂ ਮੈਂ ਸਾਰੀਆਂ ਹੀ ਸੁਣ ਲਈਆਂ ਵੀ ਜੋਤੀ ਹੈਗੀ ਕਿੱਥੇ ਆ।
ਕੋਈ ਨਾ ਫਿਰ ਉਹਨੂੰ ਬੈਠੇ ਰਹਿੰਦਾ ਉੱਥੇ, ਤੁਹਾਨੂੰ ਕੀ ਕਰਾਉਣਾ ਤਾਂ ਤੁਸੀਂ?
ਫਿਰ ਤੂੰ ਉਦੋਂ ਦੀ ਕਿਵੇਂ ਕਹਿੰਦੀ ਸੀ ਕਿ ਮੈਨੂੰ ਪਤਾ ਹੀ ਨਹੀਂ ਜੋਤੀ ਕਿੱਥੇ ਆ?
ਮੈਨੂੰ ਨਹੀਂ ਪਤਾ ਸੀ, ਉਹ ਤਾਂ ਮਾਮੀ ਛੱਡ ਕੇ ਆਈ ਆ, ਉਹਨੂੰ ਪੁੱਛ ਲਓ।
ਮਾਮੀ ਨਹੀਂ ਛੱਡ ਕੇ ਆਈ, ਛੱਡ ਕੇ ਵੀ ਤੂੰ ਆਈ ਆ ਉਹਨੂੰ।
ਮੰਮੀ, ਮੈਂ ਸੱਚੀ ਨਹੀਂ ਛੱਡ ਕੇ ਆਈ ਜੋਤੀ ਨੂੰ, ਮੈਨੂੰ ਨਹੀਂ ਪਤਾ ਹੈਗਾ ਕਿੱਥੇ ਆ।
ਅੱਛਾ, ਤੂੰ ਹਜੇ ਵੀ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਤੈਨੂੰ ਕੀ ਆ, ਮੈਨੂੰ ਪਤਾ ਨਹੀਂ ਲੱਗਦਾ। ਜਿਸ ਦਿਨ ਤੇਰੀ ਮਾਮੀ ਮੈਨੂੰ ਕਹਿੰਦੀ ਸੀ ਉਹ ਤਾਂ ਚਬਾਰੇ ਤੇ ਆ, ਤਾਂ ਭਾਂਡੇ ਮਾਂਜਦੀ ਆ, ਉਸ ਦਿਨ ਤੂੰ ਜੋਤੀ ਨੂੰ ਛੱਡਣ ਗਈ ਸੀ। ਕੀ ਮੈਨੂੰ ਪਤਾ ਨਹੀਂ ਲੱਗਦਾ ਵੀ ਉਹ ਕੀ ਕਰਦੀ ਫਿਰਦੀ ਸੀ ਬਾਹਰ?
ਮੰਮੀ, ਮੈਂ ਤਾਂ ਨਹੀਂ ਛੱਡ ਕੇ ਆਈ ਹੈਗੀ, ਉਹੀ ਇਲਜ਼ਾਮ ਲਾਉਣਾ ਤਾਂ ਲਾਈ ਚੱਲੋ।
ਕੋਈ ਗੱਲ ਨਹੀਂ, ਮੈਂ ਇਲਜ਼ਾਮ ਨਹੀਂ ਲਾਉਂਦੀ। ਹੁਣ ਜੋਤੀ ਆਊਗੀ ਤੇ ਜੋਤੀ ਦੇ ਮੂੰਹੋਂ ਕਹਾਉਂਗੀ ਤੇ ਉਹਨੂੰ ਛੱਡ ਕੇ ਕੌਣ ਆਇਆ।
ਕੋਈ ਨਾ, ਜੇ ਤੁਹਾਨੂੰ ਲੱਭਦੀ ਹੈ ਤੁਸੀਂ ਲਿਓ।
ਕੋਈ ਨਾ, ਫਿਰ ਤੂੰ ਇੰਤਜ਼ਾਮ ਕਰ ਲਾ ਆਪਦਾ ਵੀ, ਹੁਣ ਤੇਰਾ ਕੀ ਬਣੂਗਾ ਇਹ ਸੋਚ ਲਾ, ਠੀਕ ਹੈ ਨਾ? ਚੱਲ ਤੁਰਦੀ ਬਣ, ਹੁਣ ਮੈਂ ਤੈਨੂੰ ਲੱਭ ਕੇ ਦਿਖਾਊਂ ਤੇ ਲਿਆ ਕੇ ਵੀ ਦਿਖਾਉਂਗੀ ਵੀ ਜੋਤੀ ਦਾ ਕੀ ਬਣੂਗਾ ਤੇ ਕੀ ਨਹੀਂ ਬਣੂਗਾ।
ਮਾਮੀ ਨੂੰ ਵੀ ਭੋਰਾ ਅਕਲ ਨੀ, ਕਹਿੰਦੀ ਜਾ ਕੇ ਤੂੰ ਉਹਨਾਂ ਨਾਲ ਗੱਲ ਕਰ ਲਾ, ਇਹ ਬਾਹਰ ਤਾਂ ਨਿਗਾਹ ਰੱਖ ਲਿਆ ਕਰ ਮਾੜੀ ਮੋਟੀ। ਮੈਂ ਵੀ ਗੱਲਾਂ 'ਚ ਮਸਤ ਹੋ ਜਾਂਦੀ ਆ, ਮਾਮੀ ਨੂੰ ਦੱਸਦੀ ਆ।
ਪਤਾ ਨਹੀਂ ਕਾਹਦਾ ਰੌਲਾ ਪਾ ਰੱਖਿਆ ਬਾਹਰ ਜੈ ਖਾਣੀ ਨੇ।
ਮਾਮੀ, ਮੰਮੀ ਨੂੰ ਸਾਰਾ ਪਤਾ ਲੱਗ ਗਿਆ ਵੀ ਬਾਣੀ ਤੇ ਜੋਤੀ ਕਿੱਥੇ ਨੇ।
ਕਰਤਾ ਛੱਤਾ ਨਾਸ਼।
ਤੂੰ ਹੀ ਮੈਨੂੰ ਕਿਹਾ ਸੀ ਵੀ ਰਸੋਈ 'ਚ ਜਾ ਕੇ ਗੱਲ ਕਰ ਲੈ, ਨਾਲੇ ਚਾਹ ਬਣਾ ਲੈ।
ਤੈਨੂੰ ਤੈਂ ਵੱਡੀ ਬੁੜਕਣੇ ਨੂੰ ਕਿਹਾ ਸੀ ਤੈਨੂੰ, ਤੇਰੀ ਬਾਤ ਤਾਂ ਮੈਨੂੰ ਵੀ ਸੁਣ ਗਈ।
ਤੇ ਤੂੰ ਉਰੇ ਬੈਠੀ ਕੀ ਕਰਦੀ ਆ? ਤੂੰ ਉੱਥੇ ਜਾ ਕੇ ਨਿਗਾਹ ਨਹੀਂ ਰੱਖ ਸਕਦੀ?
ਹਾਂ, ਉਹਨੂੰ ਮੈਂ ਵੀ ਦੱਸ ਦਿੰਦੀ ਵੀ ਮੇਰਾ ਵੀ ਸਾਥ ਆ ਨਾਲ। ਉਹ ਜਿਹੜਾ ਮਾੜਾ ਜਿਹਾ ਵਿਸ਼ਵਾਸ ਕਰਨ ਲੱਗੀ ਆ ਨਾ ਮੇਰੇ ਤੇ, ਉਹਦੇ ਕੰਨੀ ਲੱਤ ਮਾਰਦੀ ਮੇਰੇ ਖੁੱਡੇ ਤੇ ਉਹ।
ਐਂ ਕਰ, ਤੂੰ ਐਂ ਕਰ, ਤੂੰ ਮਾਮੀ ਦੀ ਭੈਣ ਨੂੰ ਕਹਿ ਦੇ ਵੀ ਗਾਂ ਲੈ ਕੇ ਟੱਪ ਜਾ ਜੋਤੀ ਨੂੰ।
ਗਾਹਾਂ ਟੱਪ ਜਾ, ਇਹਨਾਂ ਨੂੰ ਤਾਂ ਲੰਘ ਹੀ ਹੋਊ।
ਹਾਂ ਤਾਂ ਗਈ।
ਬਸ ਫਿਰ ਲੈ ਲੱਡ।
ਫਿਰਦੀ ਰਹਿੰਦੀ ਹੈਗੀ। ਨਹੀਂ, ਮੈਂ ਤੈਨੂੰ ਐਂ ਕਿਹਾ ਤੂੰ ਕੋਠੇ ਤੇ ਮਰਜ਼ੀ ਚੜ੍ਹ ਜੀ ਉੱਪਰ, ਉੱਤੇ ਚੜ੍ਹ ਕੇ ਗੱਲ ਕਰ ਲਈ।
ਹਾਏ ਕਿੱਡੀ ਝੂਠੀ, ਤੂੰ ਮੈਨੂੰ ਕਹਿ ਨੀ ਵੀ ਨਾਲੇ ਚਾਹ ਬਣਾ ਲੈ, ਨਾਲੇ ਉਹਦੇ ਨਾਲ ਗੱਲ ਕਰ ਲਾ।
ਫਿਰ ਮੈਂ ਤੈਨੂੰ ਐਂ ਕਿਹਾ ਤੇ ਵੀ ਚਾਹ ਬਣਾ ਲੈ, ਨਾਲੇ ਗੱਲ ਕਰ ਲੈ। ਚਾਹ ਘੰਟਾ ਠਹਿਰ ਕੇ ਬਣਾ ਲੈਂਦੀ, ਕਿਹੜਾ ਜਾਨ ਨਿਕਲਦੀ ਤੀ ਚਾਹ ਬਿਨਾਂ।
ਹੁਣ ਕੀ ਕਰੀਏ?
ਹੁਣ ਕੀ ਬਣੂਗਾ? ਜਿਹੜੇ ਮੇਰੀਆਂ ਚਾਰ ਬਾਬਰੀਆਂ ਰਹਿ ਗਈਆਂ ਨਾ, ਬਾਕੀ ਤਾਂ ਮੁੰਨ ਲਈਆਂ, ਜਿਹੜੀਆਂ ਰਹਿ ਗਈਆਂ ਇਹ ਵੀ ਪੱਟ ਕੇ ਤੇਰੀ ਸੱਸ ਮੇਰੇ ਹੱਥ 'ਚ ਧਰਨੇ ਵਾਲੀ ਆ।
ਮੈਂ ਕਿਹੜਾ ਤੈਨੂੰ, ਉਹ ਤੈਨੂੰ ਨਹੀਂ ਕੁਛ ਕਹਿੰਦੀ, ਉਹ ਕਹਿੰਦੀ ਵੀ ਤੂੰ ਹੀ ਛੱਡ ਗਈ ਆ, ਕਹਿੰਦੀ ਜਿੱਦਣ ਤੇਰੀ ਮਾਮੀ।
ਕਿ ਸਾਨੂੰ ਤਾਂ ਪਤਾ ਨਹੀਂ, ਮੁੱਕਰ ਜਾਂਦੀ ਤੂੰ।
ਮੈਂ ਕਹਿ ਤਾ, ਉਹਨੇ ਸੁਣ ਲਿਆ ਸਾਰਾ ਕੁਛ, ਗੱਲਾਂ ਤਾਂ ਮੈਂ ਕਰੀ ਗਈ ਜੋਤੀ ਨਾਲ ਘੰਟਾ ਮਸਤੀ ਚ।
ਹਾਂ, ਕਿ ਮੈਨੂੰ ਤਾਂ ਕਿ ਫੋਨ ਆਇਆ ਸੀ, ਕਿ ਮੈਨੂੰ ਤਾਂ ਫੋਨ ਆਇਆ ਸੀ, ਕਿ ਪਤਾ ਨਹੀਂ ਮੈਨੂੰ ਤਾਂ ਕਿੱਥੋਂ ਲਾਇਆ ਜੋਤੀ ਨੇ। ਤੂੰ ਐਂ ਕਹਿ ਦਿੰਦੀ।
ਕਹਿ ਕੇ ਆਵਾਂ ਹੁਣ?
ਹੁਣ ਤਾਂ ਜੇ ਬੱਸ ਅੱਡੇ ਮਗਰੋਂ ਤੇ ਕਹਿ ਕੇ ਆਵਾਂ। ਹੁਣ ਤਾਂ ਇੱਕ ਕੰਮ ਨਹੀਂ ਢੰਗ ਦਾ ਹੁੰਦਾ, ਇੱਕ ਕੰਮ ਆ ਸਾਰੇ ਤੇ ਮੇਰੇ ਤੇ ਕਰੇ ਕਰਾਏ ਤੇ ਪਾਣੀ ਫੇਰਦਾ ਨਹੀਂ ਹੈਗੀ।
ਤੂੰ ਹੱਲ ਕੱਢ ਕੋਈ।
ਬਸ ਹਾਲ ਤਾਂ ਤੇਰੀ ਸੱਸ ਕੱਢੀ ਖੜੀ ਹੈ ਆ ਕੇ ਤੇਰੇ ਫੇਰੇ ਕਰਾ ਕੇ।
ਮਨਾਉਣੀ ਵੀ ਹੁਣ ਉਹ ਕਿਸੇ ਲੋਟ, ਜੇ ਉਹ ਤੇਰੇ ਵਧੀਆ ਹੋਊ ਤਾਂ ਮੈਂ ਕਹਿੰਦੀ ਹਾਂ।
ਵਿਆਹ ਨੂੰ ਮੰਨ ਜਾ, ਵਿਆਹ ਨੂੰ ਮੰਨ ਜਾ, ਆਪੇ ਮੰਨ ਜੂਗੀ।
ਕਿਉਂ ਮੰਨਾਂ? ਹੁਣ ਇੱਕ ਗੱਲੋਂ ਠੀਕ ਵੀ ਹੈ, ਵਧੀਆ ਤੁਹਾਡਾ ਪਾੜ ਪੈਂਦਾ ਹੈ ਜੇ ਲੜ ਪਓ ਤੁਸੀਂ ਦੋਨੇ ਜਣੀਆਂ।
ਕਿਉਂ ਕਾਹਦਾ ਕੁੜੇ?
ਹਾਂ ਫਿਰ ਵਿਆਹ ਤਾਂ ਨਹੀਂ ਕਰ ਸਕਦੀ ਮੇਰਾ?
ਸਾਨੂੰ ਲੜਾ ਕੇ ਰਾਜੀ ਕੁੜਮਣੀਆਂ ਕੁੜਮਣੀਆਂ ਨੇ।
ਵਿਆਹ ਤਾਂ ਨਹੀਂ ਕਰ ਸਕਦੀ ਆ?
ਵਿਆਹ ਤਾਂ ਅਸੀਂ ਲੜ ਕੇ ਵੀ ਕਰ ਲਾਂਗੇ। ਜਦੋਂ ਇੰਨੀ ਦੁਸ਼ਮਣੀ ਤੇ ਅਸੀਂ ਤੇਰਾ ਰਿਸ਼ਤਾ ਪੱਕਾ ਕਰ ਸਕਦੇ ਹਾਂ, ਵਿਆਹ ਕਿਉਂ ਨਹੀਂ ਕਰ ਸਕਦੇ
ਭੁੱਲ ਜਾ ਫਿਰ ਮੰਮੀ ਤੂੰ ਵੀ, ਜੇ ਜੋਤੀ ਇੱਥੇ ਆ ਗਈ ਵਿਆਹ ਨਹੀਂ ਉਹ ਮੇਰਾ ਹੋਣ ਦਿੰਦੀ ਕਦੇ ਵੀ।
ਹਾਂ? ਜੋਤੀ ਤਾਂ ਹਾਂ ਜੈਲਦਾਰ ਨਹੀਂ ਲੱਗੀ ਹੋਈ ਆ ਉਰੇ।
ਆਹੋ ਲੱਗੀ ਹੋਈ ਆ। ਜਦ ਅਸੀਂ ਆਪਦੀ ਆਈ ਤੇ ਆ ਗਈਆਂ, ਅਸੀਂ ਵੀ ਸਭ ਕੁਝ ਕਰ ਸਕਦੇ ਹਾਂ, ਜੇ ਤੁਸੀਂ ਨਹੀਂ ਹਟਦੀਆਂ ਹੈਗੀਆਂ ਪਿੱਛੇ।
ਕੋਈ ਨਹੀਂ, ਫਿਰ ਆ ਜਾਣ ਦੇ, ਜੋਤੀ ਦਾ ਭੋਗ ਵੀ ਮੈਂ ਹੀ ਪਾਉ।
ਬਈ ਹੁਣ ਮੈਂ ਦੱਸ ਤਾਂ ਮਾਮੀ, ਆਪਦੀਆਂ ਲੁਕਾਉਣੀਆਂ ਲੁਕੋ ਲਾ ਤੂੰ।
ਕੀ ਲਕੋਲਾ?
ਬਾਣੀ ਤੇ ਜੋਤੀ, ਤੂੰ ਕਹਿ ਦੇ ਮਾਮੀ ਨੂੰ ਵੀ ਗਾਹਾਂ ਡੱਪ ਜੂ ਲੈ ਕੇ ਕਿਤੇ ਰਿਸ਼ਤੇਦਾਰੀ ਚ।
ਮੈਂ ਤਾਂ ਆਪਦੀ ਦੋਤੀ ਨੂੰ ਕਹਿ ਦੇਣੀ ਆ ਵੀ ਮੇਰੀ ਦੋਤੀ ਨੂੰ ਲੈ ਕੇ ਕਿਧਰੇ ਟੱਪ ਜਾ, ਮੈਨੂੰ ਤੇਰੀ ਨਣਦ ਦਾ ਠੇਕਾ ਨਹੀਂ ਲੈਤਾ ਹੋਇਆ। ਤੂੰ ਕਰੇ ਮੈਂ ਭਰਾਂ ਹੈ, ਇਹ ਕੀ ਗੱਲ?
ਫੋਨ ਤਾਂ ਲਾ।
ਹੈਲੋ, ਹਾਂ ਭੈਣੇ, ਸਤਿ ਸ਼੍ਰੀ ਅਕਾਲ, ਕਿਵੇਂ ਆ? ਹਾਂ ਹਾਂ ਠੀਕ ਆ ਮੈਂ ਤਾਂ, ਤੂੰ ਦੱਸ। ਇਹ ਮੈਂ ਤਾਂ ਤੈਨੂੰ ਐਂ ਫੋਨ ਕੀਤਾ, ਮੇਰੀ ਗੱਲ ਸੁਣ ਧਿਆਨ ਨਾਲ। ਇਹਦੀ ਰੀਤ ਦੀ ਸੱਸ ਨੂੰ ਲੱਗ ਗਿਆ ਪਤਾ ਵੀ ਜੋਤੀ ਤੇ ਬਾਣੀ ਤੇਰੇ ਕੋਲੇ ਨਹੀਂ ਆ। ਤੂੰ ਐਂ ਕਰ, ਤੂੰ ਬਾਣੀ ਨੂੰ ਲੈ ਕੇ ਕਿਧਰੇ ਲੰਘ ਜਾ। ਹਾਂ ਹਾਂ, ਬਾਣੀ ਨੂੰ ਕੱਲੀ ਨੂੰ। ਕੋਈ ਨਹੀਂ, ਜੋਤੀ ਨੂੰ ਐਂ ਕਹਦੇ ਕਿ ਮੈਂ ਤਾਂ ਦਵਾਈ ਦਵਾ ਕੇ ਲਿਆਉਣੀ ਆ ਬਾਣੀ ਦੀ, ਕਿ ਡਾਕਟਰ ਤੇ ਦਵਾਈ ਚੱਲ ਰਹੀ ਆ ਕਹਿ। ਆਹੋ, ਨਹੀਂ ਨਹੀਂ, ਜੋਤੀ ਦੀ ਟੈਨਸ਼ਨ ਨਾ ਲੈ, ਕੋਈ ਨਹੀਂ, ਤੂੰ ਬਸ ਬਾਣੀ ਨੂੰ ਲੈ ਕੇ ਲੰਘ ਕੇ ਆ।
ਕਿਉਂ ਜੋਤੀ ਨੂੰ ਲੈ ਕੇ ਜਾ ਕਹਿੰਦੇ?
ਮੂੰਹ ਬੰਦ ਰੱਖ। ਹਾਂ ਹਾਂ, ਬਸ ਵਗ ਜਾ ਤੂੰ ਜਾ, ਹਾਂ ਹਾਂ ਲੰਘ ਜਾ ਤੂੰ, ਐਂ ਕਰ, ਆਹੋ ਆਪਦੇ ਸਹੁਰੇ ਵਗ ਜਾ, ਠੀਕ ਹੈ।
ਬਈ ਜੋਤੀ ਨੂੰ ਤਾਂ ਲੈ ਜਾਓ।
ਚੰਗਾ ਚੰਗਾ ਚੰਗਾ, ਠੀਕ ਆ।
ਲੈ
ਮੈਂ ਕਹਿੰਦੀ ਇੱਕ ਨੂੰ ਲੈ ਕੇ ਜਾ ਸਕਦੀ ਹਾਂ ਮੈਂ, ਤੇਰੇ ਦੋਵਾਂ ਨੂੰ ਨਹੀਂ। ਕੱਲੀ ਇੱਥੋਂ ਮਿਲੂਗੀ, ਜੋਤੀ ਮਿਲੂਗੀ, ਬਾਣੀ ਨੂੰ ਤਾਂ ਗੈਪ ਕਰ ਲੈ। ਜੇ ਬਾਣੀ ਮਿਲ ਗਈ, ਇੱਥੇ ਝਾੜੂ ਪੋਚਾ ਕਰਵਾਊ ਬਾਣੀ ਤੋਂ। ਮੈਂ ਤੈਨੂੰ ਸਿੱਧੀ ਜਿਹੀ ਗੱਲ ਦੱਸਾਂ, ਮਸਾਂ ਉਹ ਸਕੂਲ ਲਾਈ ਹੋਈ ਆ ਮੇਰੀ, ਉਹਦੀ ਪੜ੍ਹਾਈ ਖਰਾਬ ਕਰਨਾ ਤੁਰ ਪਈ ਹੁਣ ਤੂੰ।
ਫਿਰ ਜੋਤੀ ਨਾਲ ਕਿਹੜਾ ਭਾਰ ਲੱਗਦਾ ਏ, ਉਹ ਵੀ ਗੋਦੀ ਚੜ ਕੇ ਜਾਊ ਉਹਦੇ।
ਕੋਈ ਨਹੀਂ, ਜੋਤੀ ਤਾਂ ਉਹਨੂੰ ਥਿਆਊਗੀ ਥਿਆਊਗੀ, ਅੱਜ ਨਹੀਂ ਤਾਂ ਕੱਲ। ਅਗਲਾ ਧੀ ਮਟਿਆਰ ਆਪਦੀ ਕੌਣ ਛੱਡ ਦੂਗਾ? ਉਹ ਤਾਂ ਆਇਆ ਵੀ ਚਲੋ ਉਹਨੇ ਦਿਨ।
ਉਹ ਤਾਂ ਬਹੁਤ ਧੀ ਦੀ ਇੱਜ਼ਤ ਸਾਂਭੀ ਬੈਠੀ ਹੈ, ਕਿਸੇ ਬੁੜੇ ਦੇ ਹੀ ਵਿਆਹ ਹੋਊਗੀ।
ਕੋਈ ਨਹੀਂ, ਆ ਜਾਣ ਦੇ ਜੋਤੀ ਨੂੰ। ਤੈਨੂੰ ਕੀ ਭਾਰ ਲੱਗਦਾ ਜੋਤੀ ਦਾ?
ਫਿਰ ਤੁਸੀਂ ਜੋਤੀ ਦੇ ਹੀ ਵਿਆਹ ਕਰ ਦਿਓ ਜੇ ਕਰਨਾ ਹੀ ਆ।
ਮੂੰਹ ਨਾ ਆਪਦਾ ਬੰਦ ਰੱਖ ਲੈ। ਵਿਆਹ ਤਾਂ ਤੇਰੇ ਦੀ ਗੱਲ ਚੱਲ ਰਹੀ ਹੈਗੀ, ਜੋਤੀ ਦਾ ਕਰ ਦੋ। ਜੋਤੀ ਦਾ ਤਾਂ ਆਪੀ ਕਰ ਦੂ ਉਹਦੀ ਮਾਂ, ਠੇਕਾ ਲੈਤਾ ਹੋਇਆ ਜੋਤੀ ਦੇ ਵਿਆਹ ਦਾ ਮੈਂ।
ਮੇਰੇ ਮਗਰ ਪੈ ਗਏ ਤੁਸੀਂ, ਮੇਰੇ ਮਗਰ ਨਹੀਂ ਪੈ ਗਏ ਜੇ ਤੁਸੀਂ।
ਕੋਈ ਨਹੀਂ, ਕੁੜੀ ਤੇਰੀ ਪਲੀ ਜਾਂਦੀ ਹੈ, ਕੁੜੀ ਤੇਰੀ ਮੈਂ ਦਿੰਦੀ ਨਹੀਂ, ਵਿਆਹ ਤੇਰਾ ਮੈਂ ਕਰੂੰਗੀ। ਐਂ ਜੇ ਕੀ ਹੈ, ਇਹ ਤਾਂ ਹੋਊਗਾ ਜਿਹੜਾ ਕੁਝ ਸੋਚ ਲਿਆ। ਅੱਜ ਤੇਰੀ ਸੱਸ ਨੂੰ ਆ ਜਾਣ ਦੇ, ਮੈਂ ਕਰਦੀ ਆ ਗੱਲ ਤੇਰੀ ਸੱਸ ਨਾਲ ਵੀ।
ਸੱਸ ਤਾਂ ਹੁਣ ਦੇਖੀ ਦੋ ਹੱਥ ਕਰੂ ਆ ਕੇ।
ਕੁਛ ਨਹੀਂ ਕਰਦੀ ਹੁਣ ਤਾਂ, ਮੈਨੂੰ ਮਾੜਾ ਜਿਹਾ ਠੰਡੇ ਪਾਣੀ ਦਾ ਛਿੱਟਾ ਹੀ ਮਾਰਨਾ, ਉਹਦੀ ਕਹਿ ਦੂ ਰੀਤ ਮੰਨ ਗਈ। ਮਿੰਟਾਂ 'ਚ ਤੇਰੀ ਸੱਸ ਮੇਰੇ ਕੰਨੀ ਦੀ ਹੋਈ ਆ।
ਮਾਰਦੀ ਰਹੀ ਠੰਡੇ ਪਾਣੀ ਦੇ ਛਿੱਟੇ। ਮੰਮੀ ਦੇਖੀ ਤੈਨੂੰ ਕੀ ਮਿਲੂਗਾ?
ਬਸ ਜੋ ਕੁਛ ਮਿਲਣਾ ਨਾ ਮਿਲਣਾ ਹੀ ਆ, ਤੇਰਾ ਕੀ ਆ, ਤੂੰ ਤਾਂ ਭੌਂਕੀ ਜਾਈਂ। ਹਾਂ।
ਮੰਮੀ, ਹੱਥ ਛੱਡ ਦੋ ਨਾ, ਕੋਈ ਦੇਖ ਲੂਗਾ ਐਵੇਂ।
ਹਾਂ, ਤੇਰੀ ਜਿਹੜੀ ਬੇਇੱਜ਼ਤੀ ਹੁੰਦੀ ਹੈ, ਕਦੀ ਤੇਰੀ ਬੱਸ 'ਚ ਬੇਇੱਜ਼ਤੀ ਹੁੰਦੀ ਹੈ, ਕਦੀ ਤੇਰੀ ਕਿਤੇ ਬੇਇੱਜ਼ਤੀ ਹੁੰਦੀ ਹੈ। ਮੇਰੀ ਗੱਲ ਸੁਣ ਲਈ, ਜਦੋਂ ਘਰ ਛੱਡ ਛੱਡ ਜਾਂਦੀ ਆ ਉਦੋਂ ਨਹੀਂ ਤੇਰੀ ਬੇਇੱਜ਼ਤੀ ਹੁੰਦੀ ਹੈ?
ਫਿਰ ਮੰਮੀ, ਤੁਸੀਂ ਤਾਂ ਨਾ ਰੌਲਾ ਪਾਉਣ ਲੱਗ ਗਏ ਉੱਥੇ, ਹੁਣ ਬੱਸ 'ਚ ਅਗਲਾ ਕੀ ਸਮਝੂਗਾ?
ਕੀ ਸਮਝੂਗਾ? ਉਹਨਾਂ ਨੂੰ ਨਹੀਂ ਪਤਾ ਹੈ।
ਐਵੇਂ ਤੁਸੀਂ ਤਾਂ ਜਲੂਸ ਕੱਢਣ ਲੱਗ ਜਾਂਦੇ ਹੋਗੇ।
ਹਾਂ, ਤੇਰਾ ਤਾਂ ਜਲੂਸ, ਤੂੰ ਘਰ ਚੱਲ, ਤੈਨੂੰ ਤਾਂ ਮੈਂ ਘਰ ਜਾ ਕੇ ਦੱਸੂ ਜਲੂਸ ਨਿਕਲ।
ਤੁਸੀਂ ਮੈਨੂੰ ਉੱਥੇ ਫੋਨ ਹੀ ਕਰ ਦਿੰਦੇ, ਮੈਂ ਆਪ ਹੀ ਘਰੇ ਆ ਜਾਣਾ ਸੀਗਾ।
ਤੈਨੂੰ ਨਹੀਂ ਸੀ ਪਤਾ, ਘਰੋਂ ਪੈਰ ਪੱਟਣ ਲੱਗਿਆ ਨੀ ਤੈਨੂੰ ਦਿਖਿਆ।
ਕੋਈ ਮੰਮੀ, ਤੁਸੀਂ ਤਾਂ ਰੌਲਾ ਪਵਾਈ ਜਾਂਦੇ ਹੋ ਬਾਹਰੇ।
ਤੈਨੂੰ ਜਿਹੜਾ ਜ਼ਿਆਦਾ ਡਰ ਲੱਗਦਾ, ਜਦੋਂ ਤੂੰ ਘਰੋਂ ਜਾਂਦੀ ਉਦੋਂ ਨਹੀਂ ਤੈਨੂੰ ਡਰ ਲੱਗਦਾ।
ਫਿਰ ਮੈਂ ਕਿਹੜਾ ਮੰਮੀ ਚਾਅ ਨੂੰ ਗਈ ਸੀਗੀ, ਜਦੋਂ ਇੰਨਾ ਕੁਛ ਕਰਦੇ ਸੀ, ਅੱਕ ਕੇ ਗਈ ਸੀਗੀ।
ਹਾਂ, ਮੈਨੂੰ ਪਤਾ ਵੀ ਤੈਨੂੰ ਰੀਤ ਛੱਡ ਕੇ ਆਈ ਐ, ਤੂੰ ਮੈਨੂੰ ਪਾਗਲ ਨਾ ਬਣਾ।
ਕੋਈ ਨਹੀਂ ਛੱਡ ਕੇ ਆਇਆ, ਮੈਂ ਤਾਂ ਆਪ ਹੀ ਗਈ ਸੀਗੀ।
ਹਾਂ, ਤੂੰ ਜਿਹੜੀ ਆਪ ਗਈ ਸੀ ਫਿਰ ਆ ਜਾਂਦੀ, ਤੈਨੂੰ ਨਹੀਂ ਸੀ ਪਤਾ ਵੀ ਮੈਨੂੰ ਘਰ ਜਾਣਾ ਮੈਂ।
ਕੋਈ ਨਹੀਂ, ਫਿਰ ਉਹੀ ਤਾਂ ਕਹਿੰਦੀ ਆ, ਮੈਨੂੰ ਤੁਸੀਂ ਫੋਨ ਕਰ ਦਿੰਦੇ, ਮੈਂ ਘਰੇ ਹੀ ਆ ਜਾਣਾ ਸੀਗਾ।
ਹਾਂ ਹਾਂ, ਜਿਹੜੀਆਂ ਤੂੰ ਰੀਤ ਨਾਲ ਮਿੱਠੀਆਂ ਮਾਰਦੀ ਸੀ ਨਾ, ਤੈਨੂੰ ਇਹ ਸੀ ਮੇਰਾ ਕਿਹੜਾ ਕਿਸੇ ਨੂੰ ਪਤਾ ਲੱਗਣਾ, ਮੈਨੂੰ ਸਭ ਪਤਾ ਤੂੰ ਕੀ ਕਰਦੀ ਫਿਰਦੀ ਐ।
ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ ਭਾਬੀ ਨਾਲ।
ਕੋਈ ਨਾ, ਤੂੰ ਅੰਦਰ ਚੱਲ, ਤੇਰਾ ਤਾਂ ਮੈਂ ਤੈਨੂੰ ਤਾਂ ਸਵਾਰ ਕੇ ਤੈਨੂੰ ਇੱਕ ਵਾਰੀ ਉੱਥੇ ਜਾ ਕੇ ਪੁੱਛੂੰਗੀ ਕੀ ਕੀਤਾ ਕੀ ਨਹੀਂ ਕੀਤਾ ਤੈਂ।
ਕੋਈ ਨਹੀਂ ਮੰਮੀ, ਤੁਸੀਂ ਘਰੇ ਹੀ ਆ ਜਾਓ ਫਿਰ।
ਹਾਂ, ਜਿਹੜੀ ਤੈਨੂੰ ਬਾਹਰ ਤਾਂ ਤੈਨੂੰ ਸ਼ਰਮ ਆਉਂਦੀ ਐ, ਚੱਲ ਇੱਕ ਵਾਰੀ ਅੰਦਰ ਹੀ ਤੂੰ ਆ ਜਾ, ਲਾ ਦਾਂ ਤੇਰਾ ਚਾਅ ਜਿਹੜਾ ਤੈਨੂੰ ਬੱਸ 'ਚ ਸ਼ਰਮ ਆਉਂਦੀ ਸੀ। ਤੈਨੂੰ ਇਹ ਕੀ ਮੈਨੂੰ ਪਤਾ ਨਹੀਂ ਲੱਗਦਾ ਤੂੰ ਕੀ ਕਰਦੀ ਫਿਰਦੀ ਆ? ਹੈ ਤੂੰ ਗਈ ਕਿਹਨੂੰ ਪੁੱਛ ਕੇ ਸੀ ਉੱਥੇ?
ਮੰਮੀ, ਮੈਂ ਤਾਂ ਉਹੀ ਵਗ ਗਈ ਸੀਗੀ।
ਤੂੰ ਉਵੇਂ ਕਿਵੇਂ ਵਗ ਗਈ ਸੀ ਮੈਨੂੰ ਇਹ ਦੱਸੀ। ਤੈਨੂੰ ਇਹ ਸੀ ਵੀ ਕਿਸੇ ਨੂੰ ਕਿਹੜਾ ਮੇਰਾ ਪਤਾ ਲੱਗਣਾ ਮੈਂ ਕੀ ਕਰਦੀ ਫਿਰਦੀ ਆ? ਹੈ
ਮੰਮੀ, ਸੱਚੀ ਮੈਂ ਤਾਂ
ਦੰਦ ਆਂਡਿਆਂ ਨੂੰ ਫਾੜ।
ਭੈੜੀ ਸ਼ੱਕ।
ਮੰਮੀ, ਕਿਉਂ ਮਾਰੀ ਜਾਂਦੇ ਹੋ ਤੁਸੀਂ ਮੈਨੂੰ?
ਹਜੇ ਤਾਂ ਤੇਰੀਆਂ ਲੱਤਾਂ ਬਾਹਾਂ ਤੋੜ ਕੇ ਤੈਨੂੰ ਮੰਜੇ ਤੇ ਪਾਉਂ। ਜਿਹੜੀ ਤੇਰੀ ਜ਼ਬਾਨ ਚੱਲਦੀ ਆ ਨਾ, ਨਾਲ ਤੇਰੀ ਜ਼ਬਾਨ ਤੋੜੂ ਹੁਣ। ਐ ਫਿਰਦੀਆਂ ਹਰਲ ਹਰਲ ਕਰਦੀ ਤੂੰ।
ਮੰਮੀ, ਮੈਂ ਕਰਿਆ ਕੀ ਹੈ? ਮੈਨੂੰ ਐਂ ਤਾਂ ਦੱਸ ਦੋ।
ਜਦੋਂ ਮੈਂ ਤੈਨੂੰ ਕਿਹਾ ਕਮਰੇ 'ਚ ਬੰਦ ਕੀਤਾ, ਤੂੰ ਕਮਰੇ 'ਚੋਂ ਬਾਹਰ ਆ ਗਈ ਹੈ। ਫਿਰ ਤੂੰ ਘਰ ਹੀ ਛੱਡ ਕੇ ਭੱਜ ਗਈ। ਕਿਹਨੂੰ ਪੁੱਛ ਕੇ ਘਰ ਛੱਡ ਕੇ ਗਈ ਸੀ? ਤੈਨੂੰ ਨਹੀਂ ਸੀ ਪਤਾ ਵੀ ਮੇਰੀ ਮਾਂ ਮੁੜ ਕੇ ਮੇਰੀਆਂ ਲੱਤਾਂ ਤੋੜੂਗੀ?
ਮੰਮੀ, ਤੁਸੀਂ ਮੇਰੇ ਕਿਉਂ ਵੈਰੀ ਬਣੇ ਹੋਗੇ? ਹੁਣ ਮੈਂ ਕਿਤੇ ਆਪਦੀ ਮਰਜ਼ੀ ਨਾਲ ਜਾ ਵੀ ਨਹੀਂ ਸਕਦੀ ਹੈਗੀ ਗੀ।
ਇਹ ਤੈਨੂੰ ਵੀ ਪਤਾ। ਤੂੰ ਮੈਨੂੰ ਪੁੱਛੇ ਬਿਨਾਂ ਕਿਤੇ ਨਹੀਂ ਜਾ ਸਕਦੀ, ਠੀਕ ਹੈ ਨਾ?
ਆਹ ਕੀ ਗੱਲ ਹੋਈ ਆ ਕਿ ਕਿਤੇ ਨਹੀਂ ਜਾ ਸਕਦੀ ਹੈਗੀ ਗੀ?
ਕਿਉਂ, ਤੂੰ ਆਪਣੀ ਮਰਜ਼ੀ ਨਾਲ ਚੱਲੇਂਗੀ ਹੁਣ?
ਹਾਂ ਮੰਮੀ, ਚੱਲੂਗੀ।
ਚੱਲ। ਚੱਲ, ਕਰਕੇ ਦਿਖਾ ਤੂੰ ਕੀ ਕਰ ਲੇਂਗੀ।
ਜੇ ਅੱਜ ਨੂੰ ਮੇਰਾ ਪਿਓ ਜਿਉਂਦਾ ਹੁੰਦਾ ਨਾ, ਤੇ ਆਹ ਦਿਨ ਦੇਖਣੇ ਹੀ ਨਹੀਂ ਸੀਗੇ ਮੈਂ।
ਪਿਓ ਕੋਈ ਚੱਲ ਜਾ ਤੂੰ ਵੀ, ਬਾਹਲੀ ਔਖੀਆਂ ਤੇ।
ਥੋੜਾ ਟਾਈਮ ਹੀ ਆ, ਜੇ ਤੁਹਾਡੇ ਕੋਲ ਰਹਿ ਪਈ, ਪਿਓ ਕੋਲੇ ਵੀ ਛੇਤੀ ਜਾਊਂਗੀ।
ਹਾਂ, ਤੂੰ ਤਾਂ ਜਾਂਦੀ ਨਹੀਂ ਨਾ, ਤਿਆਰੀ ਕਰ ਫਿਰ ਤੂੰ ਜਾਣ ਦੀ।
ਬਸ ਤੁਹਾਡੇ ਕੋਲ ਤਾਂ ਮੰਮੀ ਆਹੀ ਗੱਲਾਂ ਨੇਗੀਆਂ, ਜਦੋਂ ਦੇਖ ਲਓ ਤੁਸੀਂ ਲੜਾਈ ਕਰਨੀ ਹੁੰਦੀ ਆ ਮੇਰੇ ਨਾਲ।
ਤੇ ਤੂੰ ਇਹੋ ਜਿਹੇ ਕੰਮ ਹੀ ਕਿਉਂ ਕਰਦੀ ਹੈ? ਜਦੋਂ ਤੈਨੂੰ ਪਤਾ ਵੀ ਮੈਂ ਬਾਹਰ ਨਿਕਲ ਨਹੀਂ ਦੇਣਾ ਤੈਨੂੰ, ਫਿਰ ਤੂੰ ਬਾਹਰ ਭੱਜੀ ਕਿਉਂ? ਤੂੰ ਰੀਤ ਦੇ ਕਹੇ ਤੋਂ ਗਈ ਕਿਉਂ? ਆ ਜਾਂਦੇ ਅੱਜ ਰੀਤ ਨੂੰ ਵੀ, ਰੀਤ ਦੀਆਂ ਮੀਡੀਆਂ ਨੂੰ ਤੇਲ ਅੱਜ ਮੈਂ ਲਾਉਂ ਸਵਾਰ ਕੇ।
ਲੈ, ਭਾਬੀ ਨੇ ਕੀ ਕਿਹਾਗਾ ਤੁਹਾਨੂੰ?
ਮੈਨੂੰ ਸਭ ਪਤਾ। ਇਹ ਜਿਹੜੇ ਤੇਰੇ ਖੰਭ ਲੱਗੇ ਨਾ, ਤੇਰੀ ਭਰਜਾਈ ਨੇ ਲਾਏ ਨੇ, ਕਿਸੇ ਹੋਰ ਨੇ ਨਹੀਂ ਤੈਨੂੰ ਲਾਏ।
ਭਾਬੀ ਨੇ ਤਾਂ ਕੁਝ ਵੀ ਨਹੀਂ ਕਿਹਾ ਹੈਗਾ। ਨਾ ਭਾਬੀ ਨੇ ਐ ਆਖਿਆ ਵੀ ਤੂੰ ਜਾ ਤੇ ਨਾ ਭਾਬੀ ਨੇ ਐ ਆਖਿਆ ਵੀ ਤੂੰ ਨਾ ਜਾ। ਉਹ ਤਾਂ ਮੈਂ ਆਪਦੀ ਮਰਜ਼ੀ ਨਾਲ ਹੀ ਗਈ ਸੀਗੀ।
ਹੂੰ ਹੂੰ ਜੇ ਭਾਬੀ ਨੂੰ ਪਤਾ ਨਹੀਂ ਸੀ ਤੇ ਬਾਣੀ ਕਿਵੇਂ ਗਾਇਬ ਹੋ ਗਈ ਅੱਗੋਂ ਜਾਂਦਿਆਂ ਨੂੰ, ਹੈ?
ਬਾਣੀ ਤਾਂ ਹੈ ਹੀ ਨਹੀਂ ਸੀਗੀ ਉੱਥੇ।
ਹਾਂ ਹਾਂ, ਬਾਣੀ ਵੀ ਉੱਥੇ ਹੀ ਸੀ। ਬਾਣੀ ਇਹਨਾਂ ਨੇ ਗੈਪ ਕਰਵਾਈ ਆ ਫਿਰ ਅੱਗੋਂ ਵੀ ਕਿਤੇ ਬਾਣੀ ਨੂੰ ਨਾ ਲੈ ਆਵੇ।
ਅੱਛਾ, ਜੇ ਬਾਣੀ ਗਾਇਬ ਹੋ ਗਈ ਤਾਂ ਮੈਂ ਨਹੀਂ ਸੀ ਗਾਇਬ ਹੋ ਸਕਦੀ ਫਿਰ?
ਉਹਨਾਂ ਨੂੰ ਪਤਾ ਸੀ ਨਾ ਵੀ ਜੇ ਹੁਣ ਇਹਨੂੰ ਜੋਤੀ ਨੂੰ ਗਾਇਬ ਕਰਤਾ ਤੇ ਫਿਰ ਹੱਡ ਸਵਾਰ ਕੇ ਤੱਤੇ ਕਰੂਗੀ ਹੁਣ ਸਾਰ ਸਾਡੇ।
ਬਸ ਮੰਮੀ, ਤੁਹਾਡੇ ਕੋਲ ਤਾਂ ਨਾ ਆਹੀ ਗੱਲਾਂ ਨੇਗੀਆਂ, ਥੋੜੀਆਂ ਕਰਾ ਲਾ ਚਾਹੇ ਦੀ ਬਾਹਲੀਆਂ ਕਰਾ ਲਾ, ਪਤਾ ਨਹੀਂ ਚਾਚੇ।
ਮੇਰਾ ਤਾਂ ਜੀ ਕਰਦਾ ਤੇਰੀ ਲੱਤ ਤੋੜ ਕੇ ਤੈਨੂੰ ਮੰਜੇ ਤੇ ਪਾ ਦਾਂ।
ਉਹ ਤਾਂ ਤੁਸੀਂ ਪਾਈ ਦੇਣੀ ਆ, ਪਤਾ ਨਹੀਂ।
ਕਿਵੇਂ ਜ਼ਬਾਨ ਚਲਾਉਣੀ ਆ ਨੀ ਤੂੰ? ਹੈ?
ਮੰਮੀ, ਛੱਡ ਦੋ ਨਾ ਮੈਨੂੰ।
ਹੈ, ਕਿਵੇਂ ਜ਼ਬਾਨ ਚਲਾਉਣੀ ਆ? ਬੋਲੇਂਗੀ ਅੱਗੇ ਮੇਰੇ?
ਮੰਮੀ, ਛੱਡ ਦੋ।
ਹੈ, ਬੋਲੇਂਗੀ ਮੇਰੇ ਅੱਗੇ ਤੂੰ?
ਨਹੀਂ ਬੋਲਦੀ ਮੰਮੀ, ਛੱਡ ਦੇ।
ਮੰਮੀ, ਸੁੱਕ ਗਏ ਕੱਪੜੇ?
ਹੂੰ, ਸੁੱਕੇ ਜਾਂਦੇ ਨੇ।
ਤਾਰ ਲਾ।
ਨਹੀਂ, ਹਜੇ ਨਹੀਂ ਤਾਰਦੇ, ਹੋਰ ਲੱਗ ਜਾਣ ਤੇ ਧੁੱਪ ਚ ਕਾੜੀ ਜੀ। ਕੀ ਹੋ ਗਿਆ? ਆਈਆਂ ਭਾਖੀ ਭਖਾਈ ਜੀ।
ਉਹ ਆ ਗਈ ਮੰਮੀ।
ਕੌਣ ਆ ਗਈ? ਫਿਰ ਆ ਜਾਣ ਤੇ, ਆ ਗਈ ਤੇ ਫਿਰ ਕੀ ਕਰੀਏ ਹੁਣ?
ਜੋਤੀ ਨੂੰ ਕੁੱਟਣ ਲੱਗੀ ਹੋਈ ਆ।
ਹਾਂ?
ਆਹੋ।
ਉਹ ਤਾਂ ਕੁੱਟਣੀ ਸੀ, ਉਹ ਤਾਂ ਪਤਾ ਹੀ ਸੀ ਵੀ ਉਹ ਕਰਤੂਤ ਉਹ ਕਰੂਗੀ ਆਪਦੀ ਪੂਰੀ।
ਫੇਰ ਤੂੰ ਹੁਣ ਉਹਨੂੰ ਛੁਡਾ ਦੇ।
ਕੀ ਛੁਡਾਦਾ ਮੈਂ? ਕੀ ਕਹਾਂ ਉਹਨੂੰ ਮੈਂ ਜਾ ਕੇ ਹੁਣ? ਵੀ ਸਾਡੀ ਭੇਜੀ ਹੋਈ ਤੇ ਉਹ।
ਜੋ ਮਰਜ਼ੀ ਕਹਿ ਮਾਮੀ। ਤੂੰ ਐਂ ਕਹਿ ਦੇ ਵੀ ਰੀਤ ਛੱਡੇ ਸੀ। ਜੋ ਮਰਜ਼ੀ ਕਹਿ, ਜੋ ਮਰਜ਼ੀ ਨਾ ਕਹਿ। ਮਾਮੀ, ਮੈਂ ਕਿਹਾ ਸੀ ਵੀ ਤੂੰ ਜੋਤੀ ਨੂੰ ਨਾਲ ਭੇਜ ਦੇ, ਤੂੰ ਮੇਰੀ ਇੱਕ ਗੱਲ ਨਹੀਂ ਸੁਣੀ ਹੈਗੀ। ਹੁਣ ਤੇਰੀ ਵਜ੍ਹਾ ਨਾਲ ਕੁੜੀ ਕੁੱਟ ਖਾਈ ਜਾਂਦੀ ਆ।
ਖਾ ਲੈਣ ਤੇ, ਪਤਾ ਲੱਗਣ ਦੇ ਕੁੜੀ ਨੂੰ ਤੇ ਉਹਦੀ ਮਾਂ ਨੂੰ, ਦੋਵਾਂ ਨੂੰ।
ਕੁੜੀ ਦਾ ਕੀ ਕਸੂਰ ਆ? ਮਾੜੀ ਤਾਂ ਮਾਂ ਏ।
ਕਸੂਰ ਕੁੜੀ ਦਾ ਨਹੀਂ, ਕਸੂਰ ਤੇਰਾ, ਤੇਰੀ ਵਜ੍ਹਾ ਨਾਲ ਹੋਇਆ ਅੱਜ ਇਹ ਕੁਛ।
ਲੈ।
ਹਾਂ, ਲੈ ਕੀ।
ਕੋਈ ਵੀ ਗੱਲ ਹੁੰਦੀ ਠੂਣਾ ਮੇਰੇ ਸਿਰ ਭੰਨ ਦਿਆ ਕਰੋ।
ਕੋਈ ਨਾ, ਇਹ ਵੀ ਫੁੱਟਣੋਂ ਹਟ ਜੂਗਾ ਹੁਣ, ਥੋੜਾ ਟਾਈਮ ਹੀ ਆ।
ਮੰਮੀ ਦੇਖੀ, ਬਚਾ ਲਾ ਉਹਨੂੰ, ਉਹ ਕੁੱਟ-ਕੁੱਟ ਕੇ ਉਹਦਾ ਊਈਂ ਮਾਰ ਦੂ ਉਹਨੂੰ ਵਿਚਾਰੀ ਨੂੰ।
ਚੱਲ ਆ ਜਾ, ਦੇਖਦੀ ਆ ਕੀ ਬਣਦਾਗਾ।
ਨਾਲੇ ਮੈਂ ਕਹਿੰਦੀ ਸੀ, ਤੂੰ ਜੋਤੀ ਨੂੰ ਕਿਤੇ ਹੋਰ ਭੇਜ ਦੇ।
ਹਾਂ। ਕੋਈ ਨਾ, ਜੋਤੀ ਨੂੰ ਤਾਂ ਭੇਜ ਦੂੰ। ਤੂੰ ਆਏ ਸੋਚ, ਤੇਰੀ ਸੱਸ ਤੇਰਾ ਕੀ ਹਾਲ ਕਰੂਗੀ ਹੁਣ, ਇਹ ਸੋਚਿਆ ਦਿਮਾਗ 'ਚ?
ਮੈਨੂੰ
ਬਸ ਫਿਰ ਸੋਚੀ ਜਾ ਹੁਣ। ਹੁਣ ਤੋਦੂ ਨੂੰ ਛੱਡ ਕੇ ਤੈਨੂੰ ਵੱਢੂਗੀ ਹੁਣ ਉਹ।
ਮੈਂ ਕੀ ਕਰਿਆ?
ਮੈਂ ਕੀ ਕਰਿਆ? ਜਿਹੜਾ ਭੌਂਕੀ ਆ ਫੋਨ ਤੇ।
ਤੁਸੀਂ ਕਿਹਾ ਸੀ ਛੱਡ ਕੇ ਆਉਣ ਨੂੰ ਵੀ, ਤੁਸੀਂ ਕਿਹਾ ਸੀ।
ਸਾਰੇ ਕੰਮ ਨੂੰ ਮੈਂ ਹੀ ਕਹਿਣੀ ਆ।
ਚੱਲ ਆ ਜਾ।
ਚੱਲ।
ਤੈਨੂੰ ਕੀ ਲੱਗਦਾ ਹੈ ਵੀ ਮੈਨੂੰ ਪਤਾ ਨਹੀਂ ਲੱਗਦਾ ਕੁਛ ਹੈ? ਨਾਲੇ ਜੇ ਬਾਣੀ ਗੈਪ ਨਾ ਨਾ ਉੱਥੋਂ ਹੁੰਦੀ ਤੇ ਬਾਣੀ ਅੱਜ ਮੈਂ ਲਿਆ ਕੇ ਇੱਥੇ ਉਹਦੇ ਕੋਲ ਸਾਰੇ ਘਰ ਦਾ ਝਾੜੂ ਪੋਚਾ ਕਰਾਉਂਦੀ। ਤੇ ਤੁਹਾਨੂੰ ਤੈਨੂੰ ਹੀ ਲੱਗ ਪਤਾ ਜਾਂਦਾ ਵੀ ਘਰ ਕਿਵੇਂ ਛੱਡੀ ਦੇ ਨੇ, ਠੀਕ ਹੈ ਨਾ?
ਆਏ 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 ਕਿਵੇਂ ਮੰਮੀ ਝਾੜੂ ਪੋਚਾ ਲਵਾ ਲੈਂਦੇ? ਨਾਲੇ ਉਹ ਨਿੱਕੀ ਜਿਹੀ,
ਤੇ ਮੇਰਾ ਤਾਂ ਜੀ ਕਰਦਾ ਮਾਰ ਮਾਰ ਕੇ ਤੇਰਾ ਬੁੱਥਾ ਕੁੱਟਦਾ।
ਨਾਲੇ ਉਹ ਜਵਾਕੜੀ ਦਾ ਕੀ ਕਸੂਰ ਹੈਗਾ?
ਜਵਾਕੜੀ, ਉਹ ਕਾਹਦੀ ਜਵਾਕੜੀ ਰਹਿ ਗਈ ਹੈ?
ਜਵਾਕੜੀ ਤਾਂ ਹੈਗੀ ਆ ਮੰਮੀ, ਹੋਰ ਕੀ ਆ ਉਹ?
ਤੁਸੀਂ ਤਾਂ ਮਹਾਰਾਣੀਆਂ ਬਣੀਆਂ ਬੈਠੀਆਂ ਹੋ।
ਮਹਾਰਾਣੀ ਦੇ ਇਸ ਘਰ 'ਚ ਨਾ ਤੁਸੀਂ ਹੋ, ਹੋਰ ਕੋਈ ਨਹੀਂ ਹੈਗਾ।
ਹਾਂ, ਮੈਂ ਤਾਂ ਹੈਗੀ ਆ, ਹਾਂ ਹੈਗੀ ਆ। ਸ਼ੱਕ ਆ ਕੋਈ?
ਸ਼ੱਕ ਨਹੀਂ ਹੈਗਾ।
ਤੇਰੇ ਤਾਂ ਜਿੰਨੀ ਮਰਜ਼ੀ ਕੁੱਟ ਬੁੜਕ ਜੇ ਨਾ, ਤੇਰੇ ਤਾਂ ਹੁਣ ਹੱਥ ਨੂੰ ਵੀ ਨਹੀਂ ਡਿੱਗਦਾ ਐਡੀ।
ਮੰਮੀ ਢੀਠ ਕਰਤਾ ਤੁਸੀਂ ਮੈਨੂੰ ਕੁੱਟ-ਕੁੱਟ ਕੇ।
ਹਾਂ, ਮੇਰੇ ਤਾਂ ਹੱਥ ਦੁਖਣ ਲੱਗ ਗਏ, ਪਰ ਤੇਰੇ ਭੋਰਾ ਨਹੀਂ ਫਰਕ ਪਿਆ। ਮੈਨੂੰ ਹੁਣ ਡਾਂਗ ਰੱਖਣੀ ਪੈਣੀ ਆ ਕੋਲੇ।
ਹਾਂ, ਬਸ ਆਹੀ ਕਸਰ ਰਹਿ ਗਈ, ਹੋਰ ਕੁੱਟ ਲਓ।
ਹੁਣ ਤੇਰੇ ਗੋਡੇ ਤੋੜੂ।
ਹਾਂ।
ਹੁਣ ਤੂੰ ਪੈਰ ਕੱਢੀ ਬਾਹਰ, ਤੇਰੇ ਗਿੱਟੇ ਛਾਂਗ ਦੂੰ ਤੇਰੇ ਗਿੱਟੇ ਮੈਂ।
ਜੇ ਜਾਣਾ ਹੋਇਆ ਮੰਮੀ, ਮੈਂ ਊਂ ਵੀ ਵਗ ਜੂੰਗੀ ਫਿਰ।
ਬਾਹਰ ਚੱਲ, ਨਿਕਲ ਬਾਹਰ, ਤੈਨੂੰ ਮੈਂ ਦੱਸਾਂ ਫਿਰ।
ਨਿਕਲੀ ਸੀ ਫਿਰ, ਰੋਕ ਲਿਆ ਸੀ।
ਤੂੰ ਨਿਕਲ ਜਾਏਂਗੀ ਹੈਂ? ਤੂੰ ਜ਼ਬਾਨ ਚਲਾਉਣੀ ਆ, ਤੇਰੀ ਗਿੱਠ ਜਿਹਦੀ ਜ਼ਬਾਨ ਵੱਢ ਕੇ ਹੱਥ 'ਚ ਫੜਾ ਦੂੰ ਮੈਂ। ਹੈਂ, ਕਿਵੇਂ ਬੂਕਦੀ ਅੱਗੋਂ।
ਕੀ ਹੋ ਗਿਆ ਭੈਣ ਜੀ, ਕੀ ਹੋ ਗਿਆ?
ਕੀ ਹੋ ਗਿਆ? ਸਭ ਨੂੰ ਪਤਾ ਕੀ ਹੋਇਆ, ਕਿੱਥੇ ਆਈ ਹੈ, ਕਿੱਥੋਂ ਆਈ ਹੈ, ਪੁੱਛੋ ਉਹਨੂੰ।
ਕਿੱਥੇ ਗਈ ਸੀ ਨੀ?
ਉਹ ਕਹ ਪੁੱਛੋ ਉਹਨੂੰ ਕਿ ਕਿੱਦਾਂ ਮਗਰ ਖੜ ਗਈ ਹੁਣ।
ਹੈਂ? ਕਿੱਥੇ ਗਈ ਸੀਗੀ? ਕਿੱਥੇ ਗਈ ਹੋਈ ਸੀ ਤੂੰ? ਹਾਂ, ਨਹੀਂ ਤੂੰ ਘਰ ਛੱਡ ਕੇ ਜਾਂਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਮਟਿਆਰ ਤੂੰ ਹੋਈ ਪਈ ਹੈਗੀ।
ਇਹਨੂੰ ਸਮਝਾ ਆਪਦੀ ਵਾਲੀ ਨੂੰ, ਇਹਨੂੰ ਸਮਝਾ ਜਿਹੜੀ ਛੱਡ ਕੇ ਆਈ ਸੀ।
ਤੂੰ ਹੀ ਤਾਂ ਕਿਹਾ ਸੀ ਮੰਮੀ।
ਮੈਂ ਕਿਹਾ ਸੀ ਹੈਂ ਵੀ ਤੁਸੀਂ ਬਾਹਰ ਕਿਧਰੇ ਵਗ ਜਾਓ ਹੈਂ।
ਉਹ ਕਹ ਜਿਹੜੀ ਤੇਰੇ ਵਾਲੀ ਛੱਡ ਕੇ ਆਈ ਆ, ਵਿੱਚੇ ਮੇਰਾ ਜੀ ਕਦੇ ਦੀ ਗੁੱਤਣੀ ਮਰੋੜਾ ਮਾਰ ਕੇ ਵਿੱਚ।
ਭੈਣ ਜੀ ਕੋਈ ਨਾ, ਗੁੱਸਾ ਨਾ ਕਰੋ, ਮੇਰੀ ਗੱਲ ਸੁਣ। ਨਹੀਂ ਹੁਣ ਤੁਸੀਂ ਮਟਿਆਰ ਹੋਂਗੀਆਂ, ਐ ਜਾਂਦੀਆਂ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ। ਸੁਣ ਕੇ ਅੱਗੇ ਪਿੱਛੇ ਦਾ ਕੀਤਾ ਹੈ ਕੁਛ ਦੇਖ ਲਈ, ਤੇਰੀ ਮਾਂ ਤਾਂ ਮਾਰ ਦੇਣੀ, ਤੇਰੀ ਲੱਤਾਂ ਮੈਂ ਤੋੜ ਦੂੰਗੀ।
ਇਹ ਆ ਨਾਲ ਬਰਾਬਰ ਮਿਲੀ ਹੋਈ ਆ, ਇਹ ਛੱਡ ਕੇ ਆਈ ਆ ਇਹਨੂੰ।
ਇਹ ਤਾਂ ਆਪ ਆਈ ਹੈਗੀ, ਤੈਨੂੰ ਸ਼ਰਮ ਨਹੀਂ ਤੇ ਵਿਆਹੀ ਵਰੀਆਂ ਧੀ ਵਾਲੀਆਂ, ਮਾੜਾ ਜਿਹਾ ਸ਼ਰਮ ਮੰਨਿਆ ਕਰ।
ਇਹਨੇ ਗਾਹਾਂ ਵੀ ਫੋਨ ਕਰਤਾ, ਉਹਨਾਂ ਨੇ ਬਾਣੀ ਗੈਪ ਕਰਤੀ ਜਾਂਦਿਆਂ ਨੂੰ।
ਚਲ ਕੋਈ ਨਹੀਂ ਭੈਣ ਜੀ, ਮੈਂ ਸਮਝਾਉਂਗੀ ਇਹਨਾਂ ਨੂੰ, ਤੁਸੀਂ ਟੈਨਸ਼ਨ ਨਾ ਲਓ। ਇੱਕ ਖੁਸ਼ਖਬਰੀ ਦਿੰਦੀ ਆ ਮੈਂ ਤੁਹਾਨੂੰ, ਹਾਂ ਰੀਤ ਨੇ ਹਾਂ ਕਰਤੀ ਰਿਸ਼ਤੇ ਵਾਸਤੇ।
ਨਾ।
ਹਾਂ ਭੈਣ ਜੀ, ਰਿਸ਼ਤੇ ਵਾਸਤੇ।
ਕਿਹੜਾ ਵਿਆਹ ਮੰਮੀ?
ਰੀਤ ਦਾ ਵਿਆਹ ਕਰ ਦਿਆਂਗੇ।
ਭਾਬੀ ਕੋਈ ਵਿਆਹ ਨਹੀਂ ਕਰਾਉਂਦੀ ਹੈਗੀ।
ਤੈਨੂੰ ਪੁੱਛ ਕੇ ਕਰਾਊਗੀ?
ਹਾਏ ਭੈਣ ਜੀ, ਮਾਰੋ ਨਾ, ਮਾਰੋ ਨਾ, ਕੋਈ ਨਹੀਂ, ਮੈਂ ਇਹਨਾਂ ਨੂੰ ਆਪੇ ਸਮਝਾ ਦੂੰਗੀ ਦੋਵਾਂ ਨੂੰ, ਤੁਸੀਂ ਟੈਨਸ਼ਨ ਨਾ ਲਓ।
ਪੁੱਛ ਕੇ ਕਰਾਊਗੀ ਮੰਮੀ।
ਤੇਰਾ ਵੀ ਨਾਲ ਹੀ ਬਰਾਬਰ ਮਕਲਾਵਾ ਤੋਰੂ ਉਹਦੇ।
ਕਰ ਦੋ ਫਿਰ ਤਾਂ ਬਹੁਤ ਖੁਸ਼ ਰਹੂੰਗੀ ਮੈਂ।
ਹਾਂ।
ਜੇ ਭਾਬੀ ਨਾਲ ਹੀ ਜਾਊਂਗੀ।
ਚੱਲ ਚੁੱਪ ਕਰ ਜਾ, ਮੂੰਹ ਬੰਦ ਕਰ ਲੈ, ਤੂੰ ਨਹੀਂ ਬੋਲਣਾ ਹੁੰਦਾ ਕੁੜੀਆਂ। ਜਾ ਰੀਤ ਨੂੰ ਲੈ ਕੇ ਜਾ, ਖੜੀ ਹੋ, ਲੈ ਲੈ ਕੇ ਜਾ ਇਹਨੂੰ, ਅਸੀਂ ਸੌ ਗੱਲ ਕਰਨੀ ਹੈ।
ਆ ਜਾ।
ਪਰ ਜੇ ਹੁਣ ਰੀਤ, ਜੇ ਇਹ ਗੇਟੋਂ ਬਾਹਰ ਹੋ ਗਈ, ਤੈਨੂੰ ਤੇਰਾ ਬਥੜਾ ਇਹੋ ਜਿਹਾ ਕੁੱਟੂ, ਤੇਰਾ ਮੂੰਹ ਦੂਜੇ ਪਾਸੇ ਲਾਉ ਹੁਣ ਕੁੱਟ-ਕੁੱਟ ਕੇ ਤੇਰਾ।
ਓਹੋ। ਜਾ ਭੱਗ ਜਾ। ਹਾਂ, ਮੇਰੀ ਗੱਲ ਸੁਣੋ ਭੈਣ ਜੀ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਚੰਗਾ?
ਆ ਜਾ ਜੋਤੀ।
ਹਾਂ, ਲੈ ਪਾ ਕੇ ਲੈ ਜਾ, ਆ ਪਾ ਲੈ, ਜੁੱਤੀ ਪਾ ਲੈ, ਆ ਚੱਪਲਾਂ ਜੀਆਂ ਪਾ ਕੇ ਪਤਾ ਨੀ ਕਿਹਦੀਆਂ ਆ ਗਈ ਸੜੀਆਂ ਜੀਆਂ।
ਇੰਜ ਕਰ ਰੀਤ, ਚਾਹ ਧਰ ਦੇ।
ਜਾ ਚਾਹ ਬਣਾ ਲਓ ਨਣਦ ਭਰਜਾਈ, ਜਾ ਭੱਜ ਜਾ। ਭੈਣ ਜੀ, ਮੈਂ ਤਾਂ ਤੁਹਾਨੂੰ ਆਏ ਕਹਿੰਦੀ ਹਾਂ, ਲੜਾਈਆਂ ਛੱਡੋ, ਆਪਾਂ ਜਿਹੜੇ ਕੰਮ ਬਾਰੇ ਸੋਚ ਰਹੇ ਤੇ ਉਹ ਕੰਮ ਬਣ ਗਿਆ ਆਪਣਾ।
ਚੱਲ ਸ਼ੁਕਰ ਹੋਇਆ ਮੰਨ ਗਈ ਰੀਤ।
ਹਾਂ, ਮੰਨ ਗਈ, ਮਨਾ ਲਈ ਮੈਂ ਧੱਕੇ ਧੁੰਮੀ ਨਾਲ, ਮੰਨਦੀ ਨਹੀਂ ਸੀ। ਕਹਿੰਦੀ ਮੇਰਾ ਬੰਦਾ ਜਾਉਂਦਾ ਹੈ ਬਾਹ ਫਲਾਨਾ ਢਿਮਕਾ। ਮੈਂ ਕਿਹਾ ਤੇਰੀ ਸੱਸ ਕਰ ਰਹੀ ਹੈ ਨਾ, ਤੈਂ ਕੀ ਰਹਿਣਾ ਗਾ?
ਹੂੰ ਹੂੰ
ਨਾਲੇ ਭੈਣ ਜੀ, ਚੱਲ ਵਧੀਆ ਚੰਗਾ ਹੀ ਸੋਚਿਆ ਤੁਸੀਂ ਮੇਰੀ ਕੁੜੀ ਬਾਰੇ, ਮਾੜਾ ਤਾਂ ਨਹੀਂ ਸੋਚਿਆ।
ਨਾਲੇ ਆਪਾਂ ਕਿਹੜਾ ਇਹਨੂੰ ਭੇਜਣਾ ਕਿਤੇ, ਆਪਾਂ ਤਾਂ ਆਪਦੇ ਕੋਲ ਹੀ ਰੱਖਣੀ ਆ।
ਹਾਂ, ਗੱਲ ਸਹੀ ਹੈ ਭੈਣ ਜੀ।
ਆਪਾਂ ਤਾਂ ਵਧੀਆ ਵਿਆਹ ਕਰਾਂਗੇ ਇਹਦਾ।
ਹਾਂ, ਤੈਨੂੰ ਮੈਂ ਤਾਂ ਕਹਿੰਦੀ ਮੈਂ ਘਰ ਜਮਾਈ ਤੇ ਰੱਖਣਾ, ਚੁੰਨੀ ਚੜਾ ਕੇ ਜੀ ਤੋਰਤਾ ਨੇ।
ਨਹੀਂ, ਫੇਰ ਵੀ ਮੁੰਡੇ ਦਾ ਤਾਂ ਪਹਿਲਾ ਹੈ, ਫਿਰ ਅਗਲਾ ਕਹੂਗਾ ਵੀ ਮੈਂ ਤਾਂ ਆਪਦੇ ਚਾਅ ਪੂਰੇ ਕਰਨੇ ਨੇ।
ਅੱਛਾ। ਹਾਂ, ਇਹ ਵੀ ਗੱਲ ਹੈਗੀ ਹੈ ਹਨਾ। ਫਿਰ ਭੈਣ ਜੀ ਹੁਣ ਦੇਖ, ਮੇਰੀ ਗੱਲ ਸੁਣੋ, ਦੇਖ ਗੁੱਸਾ ਤਾਂ ਕਰੀ ਹੋਣਾ ਮੇਰੀ ਗੱਲ ਦਾ। ਦੇਖ ਪਹਿਲਾਂ ਵੀ ਨਹੀਂ ਅਸੀਂ, ਦੇਖ ਜਿਹੜਾ ਦੇਣਾ ਸੀ ਅਸੀਂ ਪਹਿਲਾਂ ਸਾਰਾ ਕੁਝ ਦੇਤਾ ਆ, ਹੁਣ ਨਹੀਂ ਸਾਡੇ ਕੋਲ ਕੁਝ ਹੈਗਾ ਦੇਣ ਨੂੰ।
ਹੁਣ ਤਾਂ ਦੇਖ ਆਪਾਂ ਨੇ ਕੁਝ ਦੇਣਾ ਲੈਣਾ ਹੀ ਨਹੀਂ। ਆਪਾਂ ਦੇਣਾ ਲੈਣਾ ਕਿਹਨੂੰ ਆ, ਜਦੋਂ ਮੁੰਡਾ ਹੀ ਘਰ ਜਵਾਈ ਬਣਾਉਣਾ ਆਪਾਂ ਨੇ ਤਾਂ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਆ, ਕਿਤੇ ਪਹਿਲਾਂ ਵਾਂਗੂ ਭੈਣ ਜੀ ਹੁਣ ਨਾ ਮਿਹਣੇ ਦੇਣ ਲੱਗ ਜਿਓ, ਜਿਵੇਂ ਪਹਿਲਾਂ ਦਹੇਜ ਪਿੱਛੇ ਮਿਹਣੇ ਦਿੰਦੇ ਸੀ। ਆ ਮੇਰੀ ਕਿਤੇ ਕੁੜਮ ਨਣਦ ਦੀਆਂ ਬਾਲੀਆਂ ਲਹਾ ਲੀਆਂ, ਕਦੇ ਮੇਰੀ ਧੀ ਦੀਆਂ ਲਹਾ ਲੀਆਂ। ਦੇਖ ਹੁਣ ਭੈਣ ਜੀ ਹੱਥ ਜੋੜ ਕੀ ਆ, ਹੁਣ ਸਾਡੇ ਕੋਲ ਕੁਝ ਨਹੀਂ ਹੈਗਾ ਦੇਣ ਨੂੰ।
ਮੈਂ ਤੈਨੂੰ ਕਿਹਾ ਪਾਲੋ, ਤੂੰ ਬੇਫਿਕਰ ਰਹਿ, ਹੁਣ ਤਾਂ ਆਪਾਂ ਨੇ ਕੋਈ ਲੈਣ ਦੇਣ ਕਰਨਾ ਹੀ ਨਹੀਂ ਹੈਗਾ, ਜਿਹੜਾ ਕੁਝ ਆਪਣਾ ਹੀ ਹੈ।
ਠੀਕ ਹੈ ਭੈਣ ਜੀ।
ਹਾਂ, ਹੁਣ ਤਾਂ ਖਤਮ ਆ ਗੱਲ।
ਹੂੰ, ਚਲ ਚੰਗੀ ਗੱਲ ਹੈ।
ਹਾਂ।
ਪਰ ਇੱਕ ਗੱਲ ਦੱਸ ਭੈਣ ਜੀ, ਇਹ ਜੋਤੀ ਸਾਨੂੰ ਮਿਲੀ ਕਿੱਥੇ ਸੀਗੀ?
ਇਹ ਗੱਲ ਦਾ ਭੈਣ ਪਤਾ ਤੈਨੂੰ ਵੀ ਹੋਊਗਾ।
ਨਾ ਭੈਣ ਜੀ, ਜੇ ਮੈਨੂੰ ਪਤਾ ਹੁੰਦਾ ਆ ਮੈਂ ਤੈਨੂੰ ਕਿਉਂ ਪੁੱਛਦੀ ਭੈਣ ਜੀ ਫਿਰ।
ਜੋਤੀ ਪਿੰਡ ਸੀ
ਪਿੰਡ ਕਿਹਦੇ ਕੋਲ ਬਾਕੀ ਕੁੜੇ ਇਹ?
ਇਹ ਜਿੱਥੇ ਬਾਣੀ ਸੀ। ਕਹਾ ਮੈਨੂੰ ਲੱਗਦਾ ਰੀਤ ਨੇ ਉਹਨਾਂ ਨੂੰ ਫੋਨ ਕਰਤਾ, ਬਾਣੀ ਤਾਂ ਕਰਤੀ ਉਹਨਾਂ ਨੇ ਗੈਪ ਉੱਥੋਂ।
ਰੀਤ ਨੇ ਫੋਨ ਕਰਤਾ, ਬਾਣੀ ਕਰਤੀ ਗਾਇਬ। ਆਹੋ ਭੈਣ ਜੀ, ਤੈਨੂੰ ਕਿਹੜੇ ਪਿੰਡ ਦਾ ਪਤਾ ਲੱਗੂ ਵੀ ਕਿਹੜੇ ਪਿੰਡ ਤੇ ਤਾਂ ਮੇਰੇ।
ਕੀ ਸੋਚੀ ਜਾਨੀ ਐ?
ਕੁਛ ਨੀ ਭੈਣ ਜੀ, ਮੈਂ ਤਾਂ ਐ ਕਹਿੰਦੀ ਸੀ, ਮੈਂ ਕਿਹਾ ਇਹ ਬਾਬਾ ਨੰਗੀ ਹੈ, ਇਹਨੇ ਜਮੀਆਂ ਇਹਨੇ ਤੇ ਤੁਹਾਡਾ ਡਰ ਹੀ ਨਹੀਂ ਮੰਨਿਆ ਹੈਗਾ।
ਇਹਨੇ ਨਹੀਂ ਡਰ ਮੰਨਿਆ, ਗੱਲ ਤਾਂ ਇਹ ਹੈ ਵੀ ਇਹਨੂੰ ਛੱਡ ਕੇ ਤਾਂ ਰੀਤ ਆਈ ਆ। ਜਿੱਦਣ ਮੈਂ ਤੁਹਾਨੂੰ ਕਹਿੰਦੀ ਸੀ ਰੀਤ ਕਿੱਥੇ ਆ, ਰੀਤ ਕਿੱਥੇ ਆ, ਉਦਣ ਰੀਤ ਇਹਨੂੰ ਕੱਢ ਕੇ ਆਈ ਆ ਉੱਥੇ।
ਨਹੀਂ ਭੈਣ, ਰੀਤ ਤਾਂ ਬਾਥਰੂਮ ਚ ਤੀ ਭੈਣ ਜੀ ਉਹਦੇ।
ਬਾਈ ਜਾ ਟਿਕ ਕੇ, ਝੂਠ ਬੋਲੀ ਜਾਨੀ ਆ ਕਦੀ ਤੂੰ ਕੋਠੇ ਤੇ ਚੜ।
ਲੈ ਭੈਣ ਜੀ, ਫਿਰ ਉਹੀ ਗੱਲਾਂ ਤੇ ਮੈਨੂੰ ਗੁੱਸਾ ਚੜਾਉਂਦੇ ਹੋ ਤੁਸੀਂ, ਤੂੰ ਤਾਂ ਫਿਰ ਜਮੀ ਉਹੀ ਗੱਲਾਂ ਤੇ ਆ ਗਿਆ।
ਬਾਥਰੂਮ ਚੋਂ ਰਾਤ ਰਹਿ ਗਈ ਸੀ ਹੈ।
ਕਿੱਥੇ ਰਹਿ ਗਈ ਸੀ ਰਾਤ? ਅੱਠ ਨੂੰ ਤਾਂ ਹਾਂ ਸੱਚ ਬਾਥਰੂਮ ਤੇ ਆਦੀ ਤਾਂ ਨਿਕਲਿਆ ਹੀ ਸੀ ਨਹਾ ਕੇ ਭੈਣ ਜੀ, ਨਹਾਉਣ ਬੜੀ ਹੋਈ ਸੀਗੀ ਆ, ਤੁਹਾਨੂੰ ਹੀ ਨਹੀਂ ਪਤਾ ਲੱਗਿਆ ਹੈਗਾ।
ਹੂੰ। ਨਹਾਉਣ ਨੂੰ ਉਹਦਾ ਬੜਾ ਸਰੀਰ ਭਾਰਾ ਸੀ ਵੀ 2 ਘੰਟੇ ਉਹਨੇ ਸਰੀਰ ਨਹਾਉਣ ਤੇ ਲਾਤਾ।
ਭੈਣ ਜੀ, ਤੁਸੀਂ ਗੁੱਸੇ ਵਾਲੀਆਂ ਗੱਲਾਂ ਕਾਹਤੋਂ ਕਰਦੇ ਹੋ? ਐਨੀ ਸੋਹਣੀ ਤੁਹਾਨੂੰ ਮੈਂ ਗੱਲ ਦੱਸੀ ਆ, ਦੇਖ ਅੱਗੇ ਤੁਸੀਂ ਮੈਨੂੰ ਕਹਿੰਦੇ ਹੋਗੇ।
ਚੱਲ ਮੇਰੀ ਗੱਲ ਸੁਣ, ਮੇਰਾ ਦੁੱਖ ਦਾ ਸਿਰ, ਰੀਤ ਨੂੰ ਕਹਿ ਚਾਹ ਬਣਾ ਸਵਾਦ ਜੀ ਕੋਈ, ਤੇ ਜਿਹਦੇ ਨਾਲ ਸਿਰ ਦਾ ਸਾਰਾ ਥਕੇਵਾਂ ਉਤਰ ਜੇ।
ਤੂੰ ਲੜਾਈ ਦੀਆਂ ਗੱਲਾਂ ਕਰਦੀ ਆ। ਗਲੀ ਨਾ ਘੁੱਟ ਦੇ।
ਕੀ ਬੋਲੀ ਜਾਨੀ ਹੈ ਮੂੰਹ ਜੇ ਚ ਬੜਬੜ ਕਰੇ?
ਨੀ ਰੀਤ, ਚਾਹ ਬਣਾ ਲਈ ਘੁੱਟ ਆ, ਤੇਰੀ ਮੰਮੀ ਨੂੰ ਚਾਹ ਦੇ ਦੇ।
ਆ ਮੈਂ ਤਾਂ ਹੁਣ ਕੜੀ ਪੈਣੀ ਆ, ਠੀਕ ਹੈ।
ਐ ਕਰ ਭੈਣ ਜੀ, ਅੰਦਰ ਜਾ ਕੇ ਪੈ ਜਾ ਫਿਰ।
ਹਾਂ, ਉਹ ਕਹ ਮੈਂ ਪੈਣੀ ਆ, ਤੇ ਬਾਕੀ ਤਿਆਰੀ ਹੈ ਸਾਰੀ?
ਹਾਂ, ਆਹੋ, ਤਿਆਰੀ ਹੈ ਭੈਣ ਜੀ।
ਠੀਕ ਹੈ।
ਜਾ ਪੈ ਜਾ ਜਾ ਕੇ। ਲੈ ਦੇਖ ਲੈ ਗੱਲਾਂ ਕਿਵੇਂ ਕਰਦੀ ਹੈਗੀ। ਦੱਸੀ ਖੜੇ ਆ ਵੀ ਜੋਤੀ ਤੇ ਬਾਣੀ ਹਾਏ ਕਿੱਥੇ ਸੀਗੀਆਂ। ਤੂੰ ਸਾਨੂੰ ਗਿੱਧਾ ਸਿਖਾਉਣੀ ਆ, ਆ ਤੇਰੇ ਵਰਗੇ ਨੂੰ ਵੀਸਾ ਨੂੰ ਗਿੱਧਾ ਸਿਖਾਇਆ ਵੀ ਪਾਲੋ ਨੇ। ਗੱਲਾਂ ਮਾਰਦੀ ਆ। ਲੈ, ਮਸਾਂ ਖਹਿੜਾ ਛੜਾਇਆ। ਰੀਤਾ ਨਹੀਂ ਸਮਝਦੀ ਵੀ ਨਾਲੇ ਤਾਂ ਮੇਰਾ ਨਾਲੇ ਤੇਰਾ ਵਾਲ ਵਾਲ ਕਰਦਾ ਦੀ। ਇਹ ਤੇਰੀ ਸੱਸ ਨੂੰ ਤਾਂ ਮਸਾਂ ਮਿੱਠੇ ਪੋਚੇ ਦਿੱਤੇ ਨੇ ਮੈਂ। ਉਹ ਤਾਂ ਪਤਾ ਹੀ ਆ ਹੁਣ ਵੀ ਤੇਰੀ ਮੇਰੀ ਖਿਚੜੀ ਪਕਾਈ ਹੋਈ ਤੀ। ਡੰਗਰ ਮੇਰੇ ਹੀ ਭਾਂਡਾ ਭੰਨਣ ਚੱਲ ਪਈ। ਕਹਿੰਦੀ ਮਾਮੀ ਤਹੀਂ ਤਾਂ ਭੇਜਿਆ ਤੀ ਇਹਨੂੰ। ਮੈਂ ਦਿੰਨੀ ਆ ਹੁਣ ਕੱਲੀ ਨੂੰ ਦੱਖੂ ਦਾਣੇ।